Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Akaal Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਆਪ ਜੀ ਦਾਸ ਗੁਰਪ੍ਰੀਤ ਸਿੰਘ ਸਵਾਗਤ ਕਰਦਾ ਹੈ ਤੇ ਖਾਸ ਪੇਸ਼ਕਸ਼ ਲੈ ਕੇ ਆਏ ਹਾਂ ਕਿ ਤੁਸੀਂ ਜਾਣਦੇ ਹੋ ਕਿ ਚੌਦਾਂ ਫਰਵਰੀ ਨੂੰ ਜੋ kashmir ਦੇ ਵਿੱਚ ਪੁਲਵਾਮਾ ਦੇ ਵਿੱਚ ਟੈਰਰਿਸਟ ਅਟੈਕ ਹੋਇਆ ਸੀਗਾ, ਚਾਲੀ ਤੋਂ ਵੱਧ ਫੌਜੀ ਉਹਦੇ ਵਿੱਚ ਮਾਰੇ ਗਏ ਸੀਗੇ। ਗਲਤ ਹੋਇਆ, ਪਰ ਉਸ ਤੋਂ ਬਾਅਦ ਕਈ ਗਲਤ ਚੀਜ਼ਾਂ ਜੋ ਕਿ ਪੂਰੇ ਭਾਰਤ ਦੇ ਵਿੱਚ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਇੱਕ ਹੇਟ ਰੇਸਿਜ਼ਮ ਸ਼ੁਰੂ ਹੋ ਗਿਆ ਸੀਗਾ ਕਸ਼ਮੀਰੀਆਂ ਦੇ ਖਿਲਾਫ, ਔਰ ਜਿੱਥੇ ਵੀ kashmiri ਦਿਸਦੇ ਸੀਗੇ ਕੱਟੜਵਾਦੀ ਸੰਗਤਾਂ ਵੱਲੋਂ ਉਹਨਾਂ ਨੂੰ ਮਾਰ ਕੁਟਾਈ ਕੀਤੀ ਜਾਂਦੀ ਸੀਗੀ, ਉਹਨਾਂ ਦੇ ਨਾਲ ਗਲਤ ਵਰਤਾਵ ਕੀਤਾ ਜਾਂਦਾ ਸੀਗਾ। ਕਈ kashmiri ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰ ਰਹੇ ਸੀਗੇ। Akaal Channel ਨੇ ਮੁਹਿੰਮ ਸ਼ੁਰੂ ਕੀਤੀ, ਬੀੜਾ ਚੁੱਕਿਆ ਕਿ ਜਿਹੜੇ ਵੀ kashmiri ਆਪਣੇ ਆਪ ਨੂੰ ਪ੍ਰੋਬਲਮ ਮਹਿਸੂਸ ਕਰਦੇ Akaal Channel ਸੰਪਰਕ ਕਰ ਸਕਦੇ, ਅਸੀਂ ਉਹਨਾਂ ਦੀ ਹਰ ਸੰਭਵ ਜੋ ਮਦਦ ਹੋਏ ਉਹ ਕਰਾਂਗੇ। ਔਰ ਕੀਤੀ ਵੀ ਸੰਗਤ ਜੀ, ਜੋ ਚੰਦ ਹੀ ਘੰਟਿਆਂ ਦੇ ਵਿੱਚ ਜੋ ਕਿ ਸਾਨੂੰ ਕਈ ਰਿਕੁਐਸਟ ਆਈਆਂ ਕੁਝ ਬੱਚੀਆਂ ਦੀ ਹਰਿਆਣਾ ਦੇ ਕਿਸੇ ਕਾਲਜ ਦੀਆਂ, ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਇੱਥੇ ਅਨਸੇਫ ਫੀਲ ਕਰ ਰਹੇ ਹਾਂ, ਅਸੀਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਹਾਂ ਤੇ ਸਾਨੂੰ ਆਪਣੇ ਮਾਪਿਓ ਵੱਲ ਘਰ ਪਹੁੰਚਾਇਆ ਜਾਏ। ਤੇ ਅਸੀਂ ਪੂਰਾ ਉਸ ਸਮੇਂ ਜੋ ਹੈ Akaal Channel ਦੀ ਟੀਮ ਦੇ ਮੈਨੇਜਮੈਂਟ ਦੇ ਨਾਲ ਸਰਦਾਰ ਅਮਰੀਕ ਸਿੰਘ ਕੁਨਰ ਐਮਡੀ Akaal Channel ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਜੀ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ ਛੇਤੀ ਉਹਨਾਂ ਦੀ ਟਿਕਟ ਕਰਾਓ, ਤੇ ਹੋਰ ਇਕੱਲੇ ਉਹਨਾਂ ਦੀ ਟਿਕਟ ਹੀ ਨਹੀਂ ਕਰਾਣੀ, ਸਾਡਾ ਇੱਕ ਨੁਮਾਇੰਦਾ ਜਿਹੜਾ ਹੈਗਾ ਉਹ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਤੱਕ ਮਿਲਾ ਕੇ ਆਏਗਾ, ਉਹਨਾਂ ਦੇ ਘਰਾਂ ਤੱਕ ਛੱਡ ਕੇ ਆਏਗਾ। ਸਰਦਾਰ ਤਜਿੰਦਰ ਸਿੰਘ ਜੀ ਨੇ ਉਹ ਸੇਵਾ ਨਿਭਾਈ। ਅੱਜ ਸਵੇਰੇ, ਜੀ ਹਾਂ ਸੰਗਤ ਜੀ, ਤਰੀਕ ਨੋਟ ਕਰ ਲਓ, ਛੱਬੀ ਫਰਵਰੀ ਨੂੰ ਅੱਜ ਸਵੇਰੇ ਹੀ ਉਹ ਨਿਕਲੇ ਏਅਰਪੋਰਟ ਵਾਸਤੇ। ਉਹਨਾਂ ਬੱਚਿਆਂ ਨੂੰ ਉਹਨਾਂ ਦੇ ਘਰਾਂ ਤੋਂ ਚੁੱਕਿਆ, ਉਹਨਾਂ ਦੇ ਹੋਸਟਲਾਂ ਤੋਂ ਲਿਆ, ਚੰਡੀਗੜ੍ਹ ਏਅਰਪੋਰਟ ਤੋਂ ਫਲਾਈਟ ਲੈ ਕੇ ਸ਼੍ਰੀਨਗਰ ਉਹ ਪਹੁੰਚੇ ਹੋਰ ਉੱਥੇ ਉਹਨਾਂ ਨੂੰ ਉਹਨਾਂ ਨੇ ਡ੍ਰੌਪ ਕੀਤਾ, ਪਰਿਵਾਰ ਤੱਕ ਮਿਲਾਇਆ। ਹੁਣ ਉਹ ਵਾਪਸੀ ਸ਼੍ਰੀਨਗਰ ਏਅਰਪੋਰਟ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਵਾਪਸੀ ਉਹ ਸਾਡੇ ਨਾਲ ਆਉਣ ਲੱਗੇ ਨੇ ਔਰ ਉਹ ਉਸ ਤੇ ਉਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਔਰ ਸਰਦਾਰ ਤਜਿੰਦਰ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਨੇ ਔਰ ਲਾਈਵ ਇਸ ਟਾਈਮ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵੀਰ ਤਜਿੰਦਰ ਸਿੰਘ ਜੀ ਤੁਹਾਡੇ ਨਾਲ ਜੁੜਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਹਾਂਜੀ ਵੀਰ ਤਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ ਜੋ ਕਿ ਅੱਜ ਪੂਰੇ ਦਿਨ ਜੋ ਕਿ ਸੇਵਾ ਨਿਭਾਈ ਹੈਗੀ, ਉਹਨਾਂ ਛੇ kashmiri ਬੱਚਿਆਂ ਨੂੰ ਉਹਨਾਂ ਪਰਿਵਾਰਾਂ ਤੱਕ ਮਿਲਾ ਮਿਲਾਇਆ ਹੈਗਾ, ਕਿਸ ਤਰੀਕੇ ਦਾ ਤੁਹਾਡਾ ਪੂਰਾ ਸਫ਼ਰ ਰਿਹਾ? Akaal Channel ਦੇਖ ਰਹੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਸਮੇਂ ਤੁਸੀਂ ਨਿਕਲੇ ਸੀਗੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸੀਗਾ? ਮੈਂ ਚਾਹਾਂਗਾ ਕਿ ਕਿੰਨੇ ਘੰਟੇ ਲੱਗੇ ਹੋਰ ਏਅਰਪੋਰਟ ਤੋਂ ਤੁਸੀਂ ਗਏ, ਹੋਰ ਉਹ ਜਿਹੜੇ ਛੇ ਬੱਚੀਆਂ ਸੀਗੀਆਂ ਉਹਨਾਂ ਨੂੰ ਤੁਸੀਂ ਪਰਿਵਾਰ ਤੱਕ ਪਹੁੰਚਾਇਆ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਹਾਂ ਗੁਰਪ੍ਰੀਤ, ਜਦੋਂ ਸਵੇਰੇ ਚੱਲੇ ਸੀ ਘਰ ਤੋਂ ਤੇ ਇੱਕ ਦਿਮਾਗ ਦੇ ਵਿੱਚ ਸੀ ਗੱਲਬਾਤ ਕਿ ਅਸੀਂ ਅਣਜਾਣ ਬੱਚੀਆਂ ਉਹਨਾਂ ਪਰਿਵਾਰਾਂ ਨੂੰ ਮਿਲਣਾ ਹੈਗਾ ਵਾ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ ਸੀ। ਤੇ ਲਗਭਗ ਸਵੇਰੇ ਕੋਈ ਪੰਜ ਵਜੇ ਦਾ ਟਾਈਮ ਹੋਊਗਾ, ਦਾਸ ਦੇ ਨਾਲ ਅਮਰਜੀਤ ਸਿੰਘ, ਵੀਰ ਚਰਨਜੀਤ ਸਿੰਘ, ਅਸੀਂ ਅੰਮ੍ਰਿਤਸਰ ਤੋਂ ਚੱਲ ਕੇ ਅੰਬਾਲੇ ਪਹੁੰਚਦੇ ਹਾਂ।
ਹੂੰ ਹੂੰ ਹੂੰ
ਅੰਬਾਲੇ ਸਾਨੂੰ ਉਹ ਲੋਕੇਸ਼ਨ ਤੇ ਪਹੁੰਚਿਆ ਜਾਂਦਾ ਜਿਹੜੇ ਥਾਂ ਦੇ ਉੱਤੇ ਉਹ ਬੱਚੀਆਂ ਸੀ।
ਹੂੰ ਹੂੰ
ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਨਾਲ ਲਿਆ ਜਾਂਦਾ ਵਾ।
ਹੂੰ
ਉਹਨਾਂ ਨੂੰ ਲੈ ਲੈਣ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਏਅਰਪੋਰਟ ਤੇ ਪਹੁੰਚਦੇ ਹਾਂ।
ਹਾਂਜੀ।
ਕੁਝ ਦਿੱਕਤਾਂ ਵੀ ਆਈਆਂ, ਰਸਤੇ 'ਚ ਰੋਕਿਆ ਵੀ ਗਿਆ ਤੇ ਜਦੋਂ ਰੋਕਿਆ ਗਿਆ, ਪੁੱਛਿਆ ਗਿਆ, ਬਿਲਕੁਲ ਇੱਕ ਪੁਲਿਸ ਨਾਕਾ ਲੱਗਾ ਹੋਇਆ ਸੀ ਗੁਰਪ੍ਰੀਤ, ਉੱਥੇ ਉੱਥੇ ਗੱਡੀਆਂ ਰੋਕੀਆਂ ਜਾਂਦੀਆਂ ਵਾ ਤੇ ਗੱਡੀਆਂ ਰੋਕ ਕੇ ਜਿਵੇਂ ਚੈਕਿੰਗ ਕਰਦੇ ਆ, ਉਹ ਤੇ ਕੁਝ ਕਾਨੂੰਨ ਫਰਤੀ ਮੈਂ ਕਹੂੰਗਾ ਕਿ ਉਹ ਫਰਜ਼ ਹਰ ਇੱਕ ਦਾ ਹੈਗਾ ਵਾ, ਜਿਹੜਾ ਰੋਡ ਤੇ ਨਾਕਾ ਹੈਗਾ ਉਹ ਕੋਈ ਵੀ ਗੱਡੀ ਰੋਕ ਕੇ ਘੇਰ ਸਕਦਾ।
ਹੂੰ ਹੂੰ
ਜਾਂ ਮਹਿਸੂਸ ਸਾਨੂੰ ਇਹ ਹੋਇਆ ਕਿ ਉਹਨਾਂ ਨੇ ਸਾਡੇ ਤੇ ਇੱਕ ਸਵਾਲ ਕਿ ਤੁਸੀਂ ਇਹਨਾਂ ਨੂੰ ਕਿੱਥੇ ਲੈ ਕੇ ਚੱਲੇ ਹੈਗੇ ਆ।
ਠੀਕ ਹੈ।
ਜਦੋਂ ਉਹਨਾਂ ਸਵਾਲ ਕੀਤਾ ਤੇ ਸਾਡਾ ਮੋੜਵਾਂ ਜਵਾਬ ਸੀ ਕਿ ਇਹ ਬੱਚ ਜਾ ਰਹੀਆਂ ਵਾ, ਇਹ ਰੱਬ ਸੇਫ ਮਹਿਸੂਸ ਨਹੀਂ ਸੀ ਕਰ ਰਹੀਆਂ, ਅਸੀਂ ਇੱਕ ਜ਼ਿੰਮੇਵਾਰੀ ਚੁੱਕੀ ਸੀ ਇਹਨਾਂ ਬੱਚਿਆਂ ਦੀ, ਇਹਨਾਂ ਨੂੰ ਛੱਡਣ ਜਾ ਰਹੇ ਹਾਂ ਏਅਰਪੋਰਟ ਤੇ, ਤੁਹਾਡੀ ਕੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਛੱਡਣ ਦੀ, ਤੁਹਾਡੀ ਜ਼ਿੰਮੇਵਾਰੀ ਕਿਹਨੇ ਲਾਈ ਆ? ਇਹ ਉਹਨਾਂ ਦਾ ਜਵਾਬ ਸਵਾਲ ਸੀ ਸਾਨੂੰ। ਤੇ ਜਦੋਂ ਇਸ ਸਵਾਲ ਦਾ ਜਵਾਬ ਵੀ ਦਿੱਤਾ ਗਿਆ ਕਿ ਸਾਡੀ ਜ਼ਿੰਮੇਵਾਰੀ ਇਹ ਹੈ ਕਿ ਸਾਨੂੰ ਤੇ ਗੁੜਤੀ ਮਿਲੀ ਹੈ ਇਹ ਸੇਵਾਵਾਂ ਕਰਨ ਦੀ, ਜ਼ਿੰਮੇਵਾਰੀ ਇਹ ਹੈਗੀ ਕਿ ਇਹਨਾਂ ਨੇ ਇੱਕ ਗੁਹਾਰ ਲਾਈ ਸੀ ਕਿ ਸਾਡੀ ਹੈਲਪ ਕੀਤੀ ਜਾਵੇ, ਅਸੀਂ ਹੈਲਪ ਕਰਨ ਵਾਸਤੇ ਅੱਗੇ ਆਏ ਆ, ਇਹਨਾਂ ਨੂੰ ਲੈ ਕੇ ਜਾ ਰਹੇ ਹਾਂ ਤੇ ਇਹਨਾਂ ਨੂੰ ਇਸ ਟਾਈਮ ਏਅਰਪੋਰਟ ਤੇ।
ਉਹਨੇ ਜਾਣਨਾ ਚਾਹਾਂਗਾ ਏਅਰਪੋਰਟ ਤੇ ਤੁਹਾਡੇ ਨਾਲ ਕੌਣ ਕੌਣ ਗਿਆ ਸੀਗਾ, ਕਿਉਂਕਿ ਜੋ ਕਿ ਇਸ ਬਾਰੇ ਜਿਹਦੇ ਵਿੱਚ ਗੱਲ ਕਰਨ ਦੇ ਵਿੱਚ ਕੋਈ ਗਰੋਹ ਨਹੀਂ ਹੈ ਕਿ ਸਰਦਾਰ ਬਗੀਚਾ ਸਿੰਘ ਹਰਿਆਣਾ ਨੇ, ਉਹਨਾਂ ਦੀ ਜਥੇਬੰਦੀ ਨੇ, ਵੀਰ ਹਰਮਿੰਦਰ ਸਿੰਘ ਦਿੱਲੀ ਤੋਂ, ਉਹਨਾਂ ਨੇ ਬਹੁਤ ਸਹਿਯੋਗ ਕੀਤਾ।
ਉਹਨਾਂ ਦਾ ਜ਼ਿਕਰ
ਉਹਨਾਂ ਨੇ ਜੋ ਕਿ ਜਦੋਂ Akaal Channel ਹੈਲਪਲਾਈਨ ਸ਼ੁਰੂ ਕੀਤੀ ਸੀਗੀ, ਉਸ ਤੋਂ ਬਾਅਦ ਵੀਰ ਬਗੀਚਾ ਸਿੰਘ ਅਤੇ ਵੀਰ ਹਰਮਿੰਦਰ ਸਿੰਘ ਦੇ ਥਰੂ ਸਾਨੂੰ ਇਹ ਪਤਾ ਲੱਗਾ ਕਿ ਕੁਝ ਬੱਚੀਆਂ ਨੇ।
ਗੱਲ ਦੱਸਣ ਲੱਗਾ ਸੀ ਕਿ ਜਦੋਂ ਮੋੜਵਾਂ ਜਵਾਬ ਸੀ ਤੇ ਬਗੀਚਾ ਸਿੰਘ ਨੂੰ ਜਦੋਂ ਪੁੱਛਿਆ ਗਿਆ ਤੇ ਦੁਬਾਰਾ ਕਿ ਤੁਹਾਨੂੰ ਚੱਲੇ ਆ, ਉਹਨਾਂ ਦਾ ਦੂਸਰਾ ਜਵਾਬ ਤੇ ਦੁਬਾਰਾ ਸਵਾਲ ਸੀ ਤੇ ਬਗੀਚਾ ਸਿੰਘ ਨੇ ਕਿਹਾ ਕਿ ਇਹ ਬੱਚੀਆਂ kashmir ਤੋਂ ਆ। ਤੇ ਜਦੋਂ kashmir ਦਾ ਨਾਮ ਸੁਣਿਆ ਤੇ ਉਹਨੇ ਇੱਕ ਝਾਤੀ ਮਾਰ ਕੇ ਚੰਗੀ ਤਰ੍ਹਾਂ ਵਿੱਚ ਗੱਡੀ ਦੇ ਵੇਖਿਆ ਕਿ ਇਹ ਸ਼ਾਇਦ ਜਿਸ ਤਰ੍ਹਾਂ ਕੋਈ ਨਾ ਅਸੀਂ ਗੈਰ ਕਾਨੂੰਨੀ ਕੰਮ ਕਰ ਰਹੇ ਹੋਵਾਂਗੇ, ਸ਼ਾਇਦ ਏਦਾਂ ਉਹਨਾਂ ਮਹਿਸੂਸ ਕੀਤਾ ਕਿ ਉਹਨਾਂ ਨੇ ਵੇਖ ਕੇ ਤੁਹਾਡੀ ਕੀ ਜ਼ਿੰਮੇਵਾਰੀ ਸਵਾਲ ਸੀ। ਉਹਨਾਂ ਨੂੰ ਦੱਸਿਆ ਗਿਆ ਕਿ ਅਸੀਂ ਸਾਡਾ ਤੇ ਕੰਮ ਹੀ ਮਨੁੱਖਤਾ ਦੀ ਸੇਵਾ ਕਰਨਾ, ਸਿੱਖ ਕੌਮ ਦਾ ਤੇ ਕੰਮ ਹੀ ਮਨੁੱਖਤਾ ਦੀ ਸੇਵਾ ਕਰਨਾ ਹੈਗਾ ਵਾ। ਇਹਦੇ ਵਿੱਚ ਜੇ ਬੱਚਿਆਂ ਨੂੰ ਅੱਜ ਲੋੜ ਪਈ ਹੈ ਤੇ ਬੱਚਿਆਂ ਦੇ ਨਾਲ ਅਸੀਂ ਆਣ ਕੇ ਖਲੋਤੇ ਹੈਗੇ ਆ। ਇੰਨੇ ਵਜੇ ਦੀ ਫਲਾਈਟ ਆ, ਸਾਡੀਆਂ ਟਿਕਟਾਂ ਕਨਫਰਮ ਦੇਖਿਆ ਗਿਆ। ਚਲੋ ਉਹਨਾਂ ਦਾ ਜੋ ਫਰਜ਼ ਸੀ, ਮੈਂ ਫਿਰ ਦੁਬਾਰਾ ਕਾਨੂੰਨ ਪ੍ਰਤੀ ਆਪਾਂ ਉਹ ਪਾਸੇ ਨਾ ਜਾਈਏ, ਉਹਨਾਂ ਦਾ ਫਰਜ਼ ਸੀ, ਅਸੀਂ ਆਪਣਾ ਫਰਜ਼ ਨਿਭਾ ਰਹੇ ਸੀ। ਉਹ ਉਹਨਾਂ ਵੀਰ ਜੀ ਨਾਲ ਗੱਲ ਕੀਤੀ ਕਿ ਵੀਰ ਬਗੀਚਾ ਸਿੰਘ ਜੀ, ਇਸ ਟਾਈਮ ਆਪਾਂ ਇਕੱਠੇ ਹੈਗੇ ਆ, ਮੀਡੀਆ ਤੌਰ ਤੇ ਸਾਡੀਆਂ ਜ਼ਿੰਮੇਵਾਰੀਆਂ ਸਾਨੂੰ ਪਤਾ ਹੈਗਾ ਵਾ, ਸੇਵਾ ਤੁਸੀਂ ਵੀ ਨਾਲ ਸਾਡੇ ਦੇ ਰਹੇ ਹੈਗੇ, ਆਪਾਂ ਸੇਵਾ ਇਕੱਠੀ ਕਰਨੀ ਹੈਗੀ ਆ, ਪਰ ਜੇ ਤੁਹਾਡੀ ਗੱਡੀ ਨੂੰ ਦੁਬਾਰਾ ਹੱਥ ਕੋਈ ਦਿੰਦਾ ਤੁਸੀਂ ਪਹਿਲਾਂ ਇਹ ਕਹਿ ਦੇਣਾ ਕਿ ਅਸੀਂ ਮੀਡੀਆ ਦੇ ਨਾਲ ਗੱਲ ਕਰਕੇ ਤੁਹਾਨੂੰ ਜਵਾਬ ਦੇਵਾਂਗੇ ਤੇ ਕੋਈ ਅੜਚਣ ਨਾ ਪਵੇ। ਇਹੋ ਸਾਡੀ ਇੱਕ ਸਲਾਹ ਸੀ। ਉਹ ਜਦੋਂ ਗੱਲਬਾਤ ਕਰਦੇ ਕਰਦੇ ਅਸੀਂ ਥੋੜਾ ਅੱਗੇ ਗਏ, ਚਲੋ ਅੱਗੇ ਜਾ ਕੇ ਅਸੀਂ ਏਅਰਪੋਰਟ ਤੇ ਪਹੁੰਚਦੇ ਹਾਂ। ਏਅਰਪੋਰਟ ਤੇ ਕੁੜੀਆਂ ਕਿਤੇ ਨਾ ਕਿਤੇ ਸਹਿਮੀਆਂ ਹੋਈਆਂ ਸੀ, ਕਿਉਂਕਿ ਜਿਹੜਾ ਘਰ ਤੱਕ ਦਾ ਸਫ਼ਰ ਸੀ ਨਾ, ਉਹਦੇ ਵਿੱਚ ਟਾਈਮ ਲੱਗ ਰਿਹਾ ਸੀ ਤੇ ਦਿਮਾਗ ਦੇ ਉੱਤੇ ਜੇ ਮੈਂ ਖੁਸ਼ੀ ਦੀ ਗੱਲ ਕਰਾਂ ਤਾਂ ਉਸ ਟਾਈਮ ਤੇ ਖੁਸ਼ੀ ਵਾਲਾ ਰੌ ਨਹੀਂ ਸੀ ਉਹਨਾਂ ਦੇ ਉੱਤੇ। ਜੇ ਮੈਂ ਬਾਰ-ਬਾਰ ਉਹਨਾਂ ਨੂੰ ਦੱਸਿਆ, ਆਪਣੇ ਬਾਰੇ ਦੱਸਿਆ, ਸਾਡਾ ਇਤਿਹਾਸ ਜੋ ਕੌਮ ਦਾ ਇਤਿਹਾਸ ਆਪਾਂ ਕਹਿ ਸਕਦੇ, ਉਹਦੇ ਨਾਲ ਗੱਲਬਾਤ ਚੱਲਦੀ ਸੀ। ਕਿਤੇ ਨਾ ਕਿਤੇ ਕੁੜੀਆਂ ਸੋਚਦੀਆਂ ਸੀ ਕਿ ਇੱਕ ਸਾਡੇ ਨਾਲ ਚੰਗਾ ਵਿਵਹਾਰ ਹੋ ਰਿਹਾ, ਪਰ ਦਿਮਾਗ ਤੇ ਡਰ ਸੀ ਨਾ, ਅਸੀਂ ਘਰ ਕਿੱਦਾਂ ਪਹੁੰਚਣਾ ਹੈਗਾ, ਕਿੰਨੀ ਫਲਾਈਟ ਆ, ਸਾਰੀਆਂ ਟਿਕਟਾਂ ਵੀ ਉਹਨਾਂ ਦੇ ਕੋਲ ਵੀ ਸੀ, ਸਾਡੇ ਕੋਲ ਹੈਗੇ, ਕਨਫਰਮ ਸੀ, ਪਰ ਅਸੀਂ ਪਹੁੰਚ ਸਕਾਂਗੇ ਜਾਂ ਇਹ ਉਹਨਾਂ ਦੇ।
ਹੂੰ ਹਾਂਜੀ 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 ਹਾਂਜੀ
ਤੇ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਅਸੀਂ ਆਪਣਾ ਸਫ਼ਰ ਵਿੱਚ ਚੰਡੀਗੜ੍ਹ ਏਅਰਪੋਰਟ ਤੇ ਪਹੁੰਚਦੇ ਹਾਂ।
ਹਾਂਜੀ ਹੂੰ ਹੂੰ
ਚੰਡੀਗੜ੍ਹ ਏਅਰਪੋਰਟ ਤੇ ਦਾਸ ਵੀ ਅਮਰਜੀਤ ਸਿੰਘ ਵੀ, ਚਰਨਜੀਤ ਸਿੰਘ।
ਔਰ ਮੈਂ ਜ਼ਰੂਰ ਤਜਿੰਦਰ ਸਿੰਘ ਗੱਲ ਦੇ ਵਿੱਚ ਗੁਰੇ ਦੱਸਣ ਦੇ ਵਿੱਚ ਗੁਰੇਜ਼ ਨਹੀਂ ਕਰਾਂਗਾ, ਬੜਾ ਹਿੰਮਤ ਔਰ ਗੁਰੂ ਸਾਹਿਬ ਨੇ ਆਪ ਜੀ ਨੂੰ ਬਖਸ਼ੀ ਹੈ ਔਰ ਵੀਰ ਸਰਦਾਰ ਅਮਰੀਕ ਸਿੰਘ ਹਰਾ ਦਾ, ਜਗਜੀਤ ਸਿੰਘ ਹਰਾ ਦਾ, ਰਵੀ ਜੀ ਹਰਾ ਦਾ ਬੜਾ ਇੱਕ ਥਾਪੜਾ ਸੀਗਾ, ਸਹਿਯੋਗ ਸੀਗਾ ਕਿ ਬਈ ਸਵੇਰੇ ਸਾਢੇ ਤਿੰਨ ਵਜੇ ਸੰਗਤ ਜੀ ਅੱਜ ਦੇ ਦਿਨ ਦੇ ਵਿੱਚ ਹੀ ਭਾਰਤ ਵੱਲੋਂ ਜੋ ਕਿ ਅਟੈਕ ਕਰ ਜੋ ਕਿ ਟੈਰਰ ਅਟੈਕ ਦਾ ਜਵਾਬ ਦਿੰਦੇ ਹੋਏ ਇੱਕ ਪੀਓਕੇ ਦੇ ਵਿੱਚ ਜੋ ਕਿ ਅੱਜ ਵੀ ਜੋ ਉਹਦੇ ਵਿੱਚ ਬੰਬ ਵੀ ਗਿਰਾਏ ਗਏ ਸੀਗੇ, ਹੋਰ ਇੱਕ ਬਦਲੇ ਦੇ ਤੌਰ ਤੇ ਜਿਹੜਾ ਹੈਗਾ ਅੱਜ ਕਾਰਵਾਈ ਵੀ ਕੀਤੀ ਗਈ ਸੀਗੀ ਔਰ ਜਿਹਦੇ ਵਿੱਚ ਤਿੰਨ ਸੌ ਤੋਂ ਵੱਧ ਟੈਰਰਿਸਟਾਂ ਨੂੰ ਮਾਰਿਆ ਵੀ ਗਿਆ ਸੀ। ਹੋਰ ਜਿੱਥੇ ਸ਼੍ਰੀਨਗਰ ਪਹੁੰਚਣਾ ਸੀਗਾ ਉਸ ਜਗ੍ਹਾ ਤੋਂ ਉਹ ਜੋ ਕਿ ਬਾਲਾਕੋਟ ਨਾਮ ਦੀ ਜਗ੍ਹਾ ਜਿੱਥੇ ਉਹ ਅਟੈਕ ਕੀਤਾ ਗਿਆ ਸੀਗਾ ਸਿਰਫ ਦੋ ਸੌ ਕੁਝ ਕਿਲੋਮੀਟਰ ਦੂਰ ਸੀਗੀ, ਪਰ ਫਿਰ ਵੀ ਸਰਦਾਰ ਤੇਜਿੰਦਰ ਸਿੰਘ ਜੀ ਉਹਨਾਂ ਦਾ ਜਿਹੜਾ ਹੌਸਲਾ Akaal Channel ਦੀ ਟੀਮ ਦਾ ਹੋਰ ਗੁਰੂ ਕੇ ਸਿੰਘਾਂ ਦਾ ਜਿਹੜਾ ਹੌਸਲਾ ਉਹ ਡਗਮਗਾਇਆ ਨਹੀਂ। ਉਹਨਾਂ ਨੇ ਕਿਹਾ ਕਿ ਜੇ ਅੱਜ ਸਾਡਾ ਵਾਅਦਾ ਹੈ ਇਹਨਾਂ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਤੱਕ ਮਿਲਾਉਣ ਦਾ, ਅਸੀਂ ਆਪਣੀ ਜਾਨ ਤੇ ਖੇਲ ਕੇ ਜਾਵਾਂਗੇ, ਉਹਨਾਂ ਨੂੰ ਬੱਚਿਆਂ ਦੇ ਪਰਿਵਾਰ ਤੱਕ ਛੱਡ ਕੇ ਆਵਾਂਗੇ। ਬਹੁਤ ਇੱਕ ਵੱਡਾ ਹੌਸਲਾ ਕਿ ਗੁਰੂ ਕੇ ਸਿੰਘਾਂ ਨੂੰ ਜਿਹੜਾ ਹੈਗਾ ਗੁਰੂ ਸਾਹਿਬ ਨੇ ਬਖਸ਼ਿਆ ਹੈਗਾ, ਉਸੇ ਹੌਸਲੇ ਦੇ ਨਾਲ ਸਰਦਾਰ ਤੇਜਿੰਦਰ ਸਿੰਘ ਜੀ ਗਏ ਸੀਗੇ। ਵੀਰ ਤੇਜਿੰਦਰ ਸਿੰਘ ਜੀ, ਜੋ ਉਸ ਸਮੇਂ ਜੋ ਕਿ ਅਟੈਕ ਦੀ ਤੁਹਾਨੂੰ ਘਰੋਂ ਵੀ ਤੁਹਾਨੂੰ ਅਖਬਾਰਾਂ ਤੋਂ ਵੀ ਆਈ ਹੋਏਗੀ, ਤੁਹਾਨੂੰ ਉਸ ਸਮੇਂ ਕਿਸ ਤਰੀਕੇ ਦੀ ਫੀਲਿੰਗ ਆ ਰਹੀ ਸੀਗੀ?
ਹਾਂ ਬਿਲਕੁਲ ਗੁਰਪ੍ਰੀਤ, ਜਦੋਂ ਏਅਰਪੋਰਟ ਤੇ ਅਸੀਂ ਪਹੁੰਚੇ ਸੀ,
ਮਨ ਦੇ ਵਿੱਚ ਕੋਈ ਸੰਸ਼ੇ ਤੇ ਨਹੀਂ ਸੀ ਆ ਰਿਹਾ ਕਿ ਮੈਂ ਅੱਗੇ ਜਾਵਾਂ ਜਾਂ ਨਾ ਜਾਵਾਂ?
ਨਹੀਂ ਗੁਰਪ੍ਰੀਤ, ਜਦੋਂ ਏਅਰਪੋਰਟ ਤੇ ਪਹੁੰਚੇ ਸੀ ਤੇ ਮੈਂ ਤੇ ਹਮੇਸ਼ਾ ਹੀ ਕਹਿਣਾ ਹੁੰਦਾ ਕਿ ਜਦੋਂ ਆਪਾਂ ਸੇਵਾ ਕਰਨੀ ਹੈ ਨਾ, ਸੇਵਾ ਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ, ਸੇਵਾ ਆਪਾਂ ਨੂੰ ਡੁੱਬਦੇ ਨੂੰ ਬਚਾਉਣ ਦੇ ਹੈ ਨਾ, ਤੇ ਜੇ ਤੁਸੀਂ ਸੋਚੋ ਮੈਂ ਵੀ ਡੁੱਬਾਉਂਦੇ ਨੂੰ ਤੇ ਫਿਰ ਉਹ ਤੁਸੀਂ ਸੇਵਾ ਨਹੀਂ ਕਰ ਸਕਦੇ।
ਹੂੰ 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 ਬਿਲਕੁਲ ਬਿਲਕੁਲ
ਜੇ ਤੁਹਾਨੂੰ ਪਹਾੜੀ ਤੇ ਚੜ੍ਹਨਾ ਪੈ ਰਿਹਾ, ਕਿਸੇ ਲੰਗਰ ਕੇ ਜਾ ਰਹੇ ਹੈਗੇ ਨਾ, ਉਹ ਫਸੇ ਹੋਈ ਸੰਗਤ ਹੈਗੀ ਆ, ਉਹ ਫਸੇ ਹੋਏ ਲੋਕ ਹੈਗੇ ਆ, ਤੇ ਜੇ ਸੋਚੋ ਕਿ ਪਹਾੜੀ ਬਹੁਤ, ਸ਼ਾਇਦ ਮੈਂ ਇਸ ਪਹਾੜੀ ਤੋਂ ਨਾ ਮੁੜਾਂ, ਉਹ ਤੇ ਪਤਾ ਹੀ ਨਹੀਂ ਹੈਗਾ ਦੁਨੀਆ ਦਾ ਕਿ ਆਪਾਂ ਕਿੱਥੇ ਰਹਿ ਜਾਣਾ ਵਾ, ਕਿਉਂਕਿ ਇਹ ਜੇ ਚਾਹੁੰਦੇ ਨੇ ਇਹ ਸਾਵਾਂ ਦੇ ਵਿੱਚ ਕੁਝ ਚੰਗਾ ਕਰਕੇ ਉਹ ਜਦੋਂ ਮੈਂ ਚੰਡੀਗੜ੍ਹ ਏਅਰਪੋਰਟ ਤੇ ਪਹੁੰਚਿਆ ਸੀ ਤੇ ਜ਼ਰੂਰ ਸਾਨੂੰ ਮੈਨੂੰ ਘਰੋਂ ਵੀ ਕਾਲ ਆਈ ਤੇ ਵੀਰ ਜਗਜੀਤ ਨਾਲ ਵੀ, ਰਵੀ ਜੀ ਦਾ ਵੀ, ਭਾਜੀ ਦਾ ਵੀ ਫੋਨ ਆਇਆ ਕਿ ਕੀ ਲੱਗਦਾ ਮਾਹੌਲ ਕਿਸ ਤਰ੍ਹਾਂ, ਤੇ ਜੇ ਮੈਨੂੰ ਪਤਾ ਕਿ ਤੂੰ ਵੀ ਮੈਨੂੰ ਜਦੋਂ ਵਾਰ-ਵਾਰ ਪੁੱਛਿਆ ਸੀ ਕਿ ਤੁਹਾਡੀ ਆਪਣੀ ਮਰਜ਼ੀ ਹੈਗੀ ਅੱਗੇ ਜਾਣ ਦਾ, ਪਰ ਜਦੋਂ ਹੌਸਲੇ ਬੁਲੰਦ ਹੋਣ ਨਾ, ਜਦੋਂ ਆਪਾਂ ਸੇਵਾਵਾਂ ਕਰਨੀਆਂ ਹੋਣ, ਉਦੋਂ ਇਹੋ ਜਿਹੀਆਂ ਗੱਲਾਂ ਨਹੀਂ ਵੇਖੀਆਂ ਜਾਂਦੀਆਂ ਤੇ ਇੱਕ ਜ਼ਿੰਮੇਵਾਰੀ ਸੀ।
ਹੂੰ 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 ਬਿਲਕੁਲ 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 ਬਿਲਕੁਲ
ਜੇ ਆਪਾਂ ਰਸਤੇ 'ਚ ਰੋਕ ਕੇ ਸ਼ਾਇਦ ਹੋ ਸਕਦਾ ਉਹ ਕੁੜੀਆਂ ਸੋਚਦੀਆਂ ਕਿ ਸਾਨੂੰ ਯਾਰ ਵਾਟੇ ਛੱਡ ਕੇ ਚਲੇ ਗਏ ਆ, ਤੇ ਏਅਰਪੋਰਟ ਤੋਂ ਬੇਸ਼ੱਕ ਉਹ ਸੇਫ ਸੀ, ਏਅਰਪੋਰਟ ਤੋਂ ਚੜ੍ਹ ਕੇ ਸ਼੍ਰੀਨਗਰ ਪਹੁੰਚ ਜਾਣਾ ਸੀ ਉਹਨਾਂ ਨੇ, ਸੇਫ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਜ਼ਰੂਰ ਆਉਂਦਾ ਖਿਆਲ ਕਿ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਇਹਨਾਂ ਨੇ ਸ਼੍ਰੀਨਗਰ ਆਉਣ ਦਾ ਤੇ ਇਹ ਤਾਂ ਏਅਰਪੋਰਟ ਤੋਂ ਛੱਡ ਕੇ ਚੱਲ ਚੱਲੇ।
ਹਾਂਜੀ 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 ਬਿਲਕੁਲ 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 ਬਿਲਕੁਲ
ਪਰ ਨਹੀਂ, ਉੱਥੇ ਤਾਂ ਲੱਗਾ ਸੀ ਦਾਸ ਨੇ ਫਿਰ ਵੀ ਇਹੋ ਹੀ ਫੈਸਲਾ ਸੀ ਕਿ ਨਹੀਂ ਆਪਾਂ
ਹੂੰ
ਨਗਰ ਤੋਂ ਦਾਸ ਇਸ ਟਾਈਮ ਤੁਹਾਡਾ ਜੁੜਿਆ, ਉੱਥੇ ਜਾ ਜੋ ਹਾਵ ਭਾਵ ਸੀ ਨਾ, ਮੈਂ ਸਭ ਤੋਂ ਪਿੱਛੇ ਉਤਰਦੀਆਂ ਪਹਿਲਾਂ ਉਤਰ ਜਾਂਦੀਆਂ, ਅੱਗੇ ਉਹ ਮੇਰੀ ਵੇਟ ਕਰਨ ਡੀਆਂ ਸੀ।
ਹੂੰ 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 ਹੂੰ
ਤੇ ਜਦੋਂ ਮੈਨੂੰ ਉਤਰਦੇ ਮੈਂ ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਦੇਖੀ ਹੈ ਨਾ, ਤੇ ਦੋ ਲੜਕੀਆਂ ਸੀ ਤੇ ਉਤਰ ਕੇ ਉਹ ਕਹਿੰਦੀਆਂ ਕਿ thank you ਤੁਹਾਡਾ ਕਿ ਤੁਸੀਂ ਸਾਡੀ ਹੈਲਪ ਕੀਤੀ ਆ। ਤੇ ਉਹ ਗਲਵੱਕੜੀ ਜਾਣ ਕੇ ਮੇਰੇ ਨੂੰ ਤੇ ਇੱਕਦਮ ਉਹ ਕਹਿੰਦੀਆਂ ਕਿ ਇਹ ਤੁਸੀਂ ਸਾਡਾ ਪਰਉਪਕਾਰ ਕੀਤਾ। ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਪਰਉਪਕਾਰ ਨਹੀਂ ਹੈਗਾ, ਇਹ ਤੇ ਸਾਡਾ ਫਰਜ਼ ਸੀ, ਉਹ ਅਸੀਂ ਪੂਰਾ ਕੀਤਾ ਹੈਗਾ। ਪਰ ਮੈਂ ਉਸ ਟਾਈਮ ਦਾ ਹਾਵ ਭਾਵ ਦੀ ਗੱਲ ਦੱਸਣ ਲੱਗਾ ਕਿ ਜੋ ਹਾਵ ਭਾਵ ਅਸੀਂ ਦੇਖੀ ਸੀ ਨਾ ਅੰਬਾਲੇ ਦੇ ਵਿੱਚੋਂ, ਗੁਰਪ੍ਰੀਤ ਬਿਲਕੁਲ ਬਦਲਾਅ ਸੀ। ਡਰ ਚਿਹਰਾ ਅੰਬਾਲੇ ਵੇਖਿਆ ਸੀ, ਡਰ ਵਾਲਾ ਚਿਹਰਾ ਮੈਂ ਚੰਡੀਗੜ੍ਹ ਵੇਖਿਆ ਸੀ, ਖੁਸ਼ੀ ਚਿਹਰੇ ਦੀ ਮੈਂ ਜਿਹੜੀ ਏਅਰਪੋਰਟ ਤੇ ਖੜੇ ਹੈਗੇ ਆ ਉਸ ਏਅਰਪੋਰਟ ਤੇ ਉਹਨਾਂ ਦੇ ਚਿਹਰੇ ਖੁਸ਼ੀ ਸੀ।
ਠੀਕ,
ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਆਪ ਖੁਸ਼ ਹੈ?
ਬਿਲਕੁਲ। ਹੂੰ
ਤੇ ਉਹ ਸ਼ਾਇਦ ਏਅਰਪੋਰਟ ਤੇ ਪਹੁੰਚ ਸੋਚਦੀ ਆ ਕਿ ਅਸੀਂ ਘਰ ਆ ਗਏ ਆ, ਤੇ ਉਹ ਕਹਿੰਦੇ ਕਿ ਬਹੁਤ ਖੁਸ਼ ਹੈ, ਹਮ ਅਬ ਘਰ ਪਹੁੰਚ ਗਏ हैं, ਹਮਾਰੀ ਫੈਮਿਲੀ ਬਾਹਰ ਖੜੀ ਹੋਈ ਹੈ।
ਹੂੰ ਬਿਲਕੁਲ ਬਿਲਕੁਲ ਤੇ ਬਿਲਕੁਲ ਬਿਲਕੁਲ। ਔਰ ਵੀ ਹੋਰ ਪ- ਪਰਿਵਾਰ ਜਿਹੜਾ ਹੈਗਾ, ਉਸ ਸਮੇਂ ਬੱਲੀ ਦਾਰਾ ਸਿੰਘ ਜੀ, ਸਾਡੇ ਜੋ ਸ਼੍ਰੀਨਗਰ ਦੇ ਅਕਾਲ ਚੈਨਲ ਦੇ ਨੁਮਾਇੰਦੇ, ਉਹ ਵੀ ਉੱਥੇ ਮੌਜੂਦ ਸੀਗੇ ਔਰ ਪੂਰਾ ਉਹਨਾਂ ਨੇ ਵੀ ਉਸ ਦੇ ਵਿੱਚ ਵੀ ਉਹ ਪੂਰਾ ਉਹਨਾਂ ਨੇ ਯੋਗਦਾਨ ਦਿੱਤਾ ਔਰ ਸਾਰਾ ਪਰਿਵਾਰਾਂ ਦੇ ਨਾਲ ਆਪਸ 'ਚ ਗੱਲਬਾਤ ਕਰਕੇ, ਕਿਉਂਕਿ ਸੰਗਤ ਜੀ ਪਰਿਵਾਰਾਂ ਦੇ ਨਾਲ ਪੂਰਾ ਰਾਬਤਾ ਕਾਇਮ ਕੀਤਾ ਹੋਇਆ ਸੀਗਾ।
ਹਾਂ ਬਿਲਕੁਲ।
ਸਾਡੇ ਉੱਧਰ ਦੇ ਲੋਕਲ ਰਿਪੋਰਟਰ ਬੱਲੀ ਦਾਰਾ ਸਿੰਘ ਜੀ ਨੇ ਵੀ ਪਰਿਵਾਰਾਂ ਦੇ ਨਾਲ ਗੱਲ ਕੀਤੀ ਹੋਈ ਸੀਗੀ ਔਰ ਪਰਿਵਾਰਾਂ ਤੱਕ ਛੱਡ ਕੇ ਆਂਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਅਕਾਲ ਚੈਨਲ ਨੇ ਨਿਭਾਈ ਹੈਗੀ ਆ। ਤਜਿੰਦਰ ਸਿੰਘ ਜੀ, ਜਦੋਂ ਤੁਸੀਂ ਏਅਰਪੋਰਟ ਤੋਂ ਉਤਰੇ, ਉਹਨਾਂ ਪਰਿਵਾਰਾਂ ਦੇ ਨਾਲ ਜਦੋਂ ਬੱਚਿਆਂ ਨੂੰ ਮਿਲਾਈਆਂ ਤੇ ਪਰਿਵਾਰ ਦੇ ਸੱਜਣਾ ਨੇ, ਉਹਨਾਂ ਦੇ ਮਾਤਾ ਨੇ, ਪਿਤਾ ਨੇ, ਉਹਨਾਂ ਦੇ ਭੈਣਾਂ ਭਰਾਵਾਂ ਨੇ, ਕੀ ਉਹਨਾਂ ਦੇ ਲਫ਼ਜ਼ ਸੀਗੇ, ਉਹ ਕਿਸ ਤਰੀਕੇ ਆਪਣੀ ਜੋ ਖੁਸ਼ੀ ਹੈ ਬਿਆਨ ਕਰ ਰਹੇ ਸੀ?
ਜਦੋਂ ਇੱਕ ਲੜਕੀ ਦਾ ਪਿਤਾ ਮੈਨੂੰ ਗਲਵੱਕੜੀ 'ਚ ਲੈ ਕੇ ਮਿਲਦਾ ਤੇ ਉਹ ਕਿਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਸੀ ਕਿ ਜੇ ਆਪਾਂ ਗਲਵੱਕੜੀ 'ਚ ਆਉਂਦੇ ਨਾ ਕਿਸੇ ਦੀ, ਤੇ ਉਹ ਆਪਣਾ ਸਮਝ ਕੇ ਗਲਵੱਕੜੀ ਲਿਆ ਜਾਂਦਾ।
ਹਾਂਜੀ।
ਤੇ ਮੈਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਉਹ ਆਪਣਾਪਨ ਮਹਿਸੂਸ ਕਰ ਰਹੇ ਕਿ ਸਾਡੇ ਆਪਣੇ ਆ ਜਿਹੜੇ ਸਾਡੀਆਂ ਬੱਚਿਆਂ ਨੂੰ ਛੱਡ ਕੇ ਚੱਲੇ ਆ। ਤੇ ਜਦੋਂ ਗਲ ਲੱਗ ਕੇ ਉਹਨੇ ਮੈਨੂੰ ਕਿਹਾ ਕਿ ਆਪਕਾ ਸ਼ੁਕਰੀਆ, ਮਤਲਬ ਕਿ ਉਹਨਾਂ ਦੀ ਭਾਸ਼ਾ ਨਾ ਥੋੜ੍ਹੀ ਜਿਹੀ, ਤੁਹਾਨੂੰ ਪਤਾ ਹੀ ਆਪਾਂ ਜਦੋਂ kashmiri ਬੋਲਦੇ ਆ ਤੇ ਉਹਨਾਂ ਦਾ ਥੋੜ੍ਹਾ ਸਲੋ, ਤੇ ਜਦੋਂ ਉਹਨੇ ਕਿਹਾ ਆਪਕਾ ਸ਼ੁਕਰੀਆ ਹਮਾਰੀ ਬੱਚੀ ਕੋ ਲੈ ਕਰ ਆਏ ਹੈ ਆਪ, ਤੇ ਇੱਕ ਭੈਣ ਦਾ ਭਰਾ ਸਾਨੂੰ ਮਿਲਦਾ ਤੇ ਉਹ ਮੇਰੇ ਨਾਲ ਹੱਥ ਸੁੱਟਦਾ ਵਾ, ਹੱਥ ਸੁੱਟ ਕੇ, ਹਾਂ ਬਿਲਕੁਲ, ਉਹ ਜਦੋਂ ਹੱਥ ਸੁੱਟਦਾ ਮੇਰੇ ਨਾਲ ਤੇ ਆਣ ਕੇ ਕਹਿੰਦਾ ਕਿ ਆਪਕਾ ਭਾਈ ਜੀ ਸ਼ੁਕਰੀਆ ਆਪ ਲੈ ਕਰ ਆਏ।
ਹੂੰ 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 ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਦਿਸ ਰਹੇ ਹੋ, ਵੀਡੀਓਜ਼ ਚੱਲ ਰਹੀਆਂ ਨਾਲ ਉਹਦੇ ਵਿੱਚ ਦਿਖ ਰਹੇ ਹੋ। ਹੂੰ ਹੂੰ ਹੂੰ
ਗੁਰਪ੍ਰੀਤ, ਉਹ ਕੇਵਲ ਸ਼ੁਕਰੀਆ ਦਾ ਲਫ਼ਜ਼ ਨਹੀਂ ਸੀ, ਉਹ ਪਿਆਰ ਸੀ ਉਹਨਾਂ ਦਾ ਕਿ ਇਹਦੇ ਵਿੱਚ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੁਰਪ੍ਰੀਤ, ਜਿੱਥੋਂ ਆਪਾਂ ਚੱਲੇ ਸੀ ਨਾ, ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਗਲਤ ਖਿਆਲ ਵੀ ਆਉਂਦੇ ਸੀ, ਬੇਸ਼ੱਕ ਕੁੜੀਆਂ ਸੀ ਜਾਂ ਅਸੀਂ ਸੀ, ਕਿਉਂਕਿ ਇਹ ਹਰਿਆਣੇ ਦੀ ਉਹ ਦੇਰ ਪਹਿਲਾਂ ਇੱਥੋਂ ਆਪਾਂ ਜਾਣਦੇ ਹਾਂ ਕਿ ਇੱਥੇ ਵੀ ਕਹਿਰ ਵਾਪਰਿਆ ਸੀ, ਉਸ ਟਾਈਮ ਦੇ ਉੱਤੇ ਰੋਡ ਸੀ, ਉਸ ਟਾਈਮ ਦੇ ਉੱਤੇ ਅਤਿਆਚਾਰ ਬਹੁਤ ਹੋਇਆ ਸੀ ਇੱਥੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਸਹਿਮ ਸੀ ਕਿ ਅਸੀਂ ਅੱਜ ਹਰਿਆਣੇ ਦੀ ਧਰਤੀ ਤੋਂ ਨਿਕਲ ਰਹੀਆਂ ਵਾਂ, ਕਿਤੇ ਉਹ ਭਾਣਾ ਸਾਡਾ ਵਾਪਰ ਜਾਏ।
ਓਕੇ। ਹੂੰ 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 ਹੂੰ
ਚਲੋ ਵਾਹਿਗੁਰੂ ਨੇ ਕਿਰਪਾ ਕੀਤੀ, ਬੇਸ਼ੱਕ ਇਹਦੇ ਪੰਜ ਚਾਹੀਏ, ਪਰ ਜਦੋਂ ਇਹੋ ਜਿਹੀ ਤਰਾਸਦੀ ਜੋ ਕਰਮ ਕੀਤਾ ਜਾਂਦਾ ਵਾ, ਉਦੋਂ ਹਜੂਮ ਇਹ ਨਹੀਂ ਦੇਖਦਾ, ਉਦੋਂ ਤੁਹਾਡੀਆਂ ਪੱਗਾਂ ਵੱਲ ਨਹੀਂ ਦੇਖਿਆ ਨਹੀਂ ਦੇਖਿਆ ਜਾਂਦਾ ਕੁੜੀਆਂ ਵਾ, ਉਹ ਕੁਛ ਵੀ ਖਤਰਨਾਕ ਤਰੀਕੇ ਨਾਲ ਸੌ ਬੰਦਾ ਜਿਹੜਾ ਵਾ ਕੰਮ ਕਰਦਾ, ਉਹ ਆਪਣੀਆਂ ਕਾਰਵਾਈਆਂ ਕਰਦਾ ਵਾ।
ਹੂੰ ਹੂੰ ਬਿਲਕੁਲ ਹੂੰ ਹੂੰ ਹੂੰ
ਉਹ ਹੈਵਾਨੀਅਤ ਦਾ ਨੰਗਾ ਨਾਚ ਇੱਥੇ ਹੋਇਆ ਸੀ। ਤੇ ਜਦੋਂ ਮੈਂ ਹੁਣ ਆਪਾਂ ਇੱਥੇ ਦੀ ਸ਼੍ਰੀਨਗਰ ਧਰਤੀ ਇੱਥੇ ਹੁਣ ਬੈਠੇ ਆਏ, ਉਹਦੀ ਮੈਂ ਗੱਲ ਕਰਾਂ, ਤੇ ਉਸ ਪਰਿਵਾਰ ਨਾਲ ਜਦੋਂ ਮਿਲੇ ਤਾਂ ਬੜੀ ਖੁਸ਼ੀ ਜ਼ਾਹਿਰ ਕੀਤੀ ਉਹਨਾਂ ਨੇ।
ਬਿਲਕੁਲ ਬਿਲਕੁਲ ਹੂੰ ਹੂੰ ਔਰ ਬਿਲਕੁਲ ਇੱਕ ਨਹੀਂ ਛੇ ਕੁੜੀਆਂ ਸੀਗੀਆਂ, ਛੇ ਅਲੱਗ-ਅਲੱਗ ਪਰਿਵਾਰ ਦੀਆਂ ਕੁੜੀਆਂ ਸੀਗੀਆਂ।
ਤੇ ਜਦੋਂ ਮਿਲ ਕੇ ਤੇ ਹਾਂ ਹਾਂ ਬਿਲਕੁਲ, ਹਾਂ, ਮੈਂ ਉਹ ਕਹਿਣਾ ਕਿ ਪਰਿਵਾਰਾਂ ਨਾਲ ਮਿਲ ਕੇ ਨਾ ਖੁਸ਼ੀ ਜ਼ਾਹਿਰ ਕੀਤੀ ਉਹਨਾਂ ਨੇ, ਬੜੇ ਖੁਸ਼ ਸਾਰੇ ਸੀ ਕਿ ਸਾਡੀਆਂ ਬੇਟੀਆਂ ਜਿਹੜੀਆਂ ਸਹੀ ਸਲਾਮਤ ਘਰ ਆ ਗਈਆਂ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਸੀ ਕਿ ਸਾਨੂੰ ਉਹਨਾਂ ਤੋਂ ਵੀ ਖੁਸ਼ੀ ਹੁੰਦੀ ਹੈ।
ਹੂੰ ਹੂੰ ਹੂੰ
ਅਸੀਂ ਜਦੋਂ ਕਿਸੇ ਦਾ ਨਾ ਮਰੀਜ਼ ਦਾ ਇਲਾਜ ਕਰਾਉਂਦੇ ਆ ਨਾ ਗੁਰਪ੍ਰੀਤ, ਆਪਾਂ ਪੰਜਾਬ ਦੇ ਵਿੱਚ ਵੀ, ਤੇ ਜਦੋਂ ਠੀਕ ਹੋ ਕੇ ਤੇ ਜਦੋਂ ਇੱਕ ਬਾਈਟ ਦਿੰਦੇ ਹੈਗੇ ਨਾ ਲਾਸਟ ਦੇ ਵਿੱਚ ਕਿ ਅਸੀਂ ਹੁਣ ਬਿਲਕੁਲ ਠੀਕ ਠਾਕ ਹਾਂ, ਸਾਡਾ ਅਕਾਲ ਚੈਨਲ ਨੇ ਜੋ ਵਾਅਦਾ ਕੀਤਾ ਸਾਡੇ ਨਾਲ ਨਿਭਾਇਆ ਹੈਗਾ, ਤੇ ਸਾਨੂੰ ਉਸ ਤੋਂ ਬਾਅਦ ਖੁਸ਼ੀ ਮਿਲਦੀ ਆ।
ਹੂੰ ਹਾਂਜੀ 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 ਹਾਂਜੀ। ਹੂੰ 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 ਹੂੰ
ਬੇਸ਼ੱਕ ਅਸੀਂ ਛੇ ਲਗਾਈਏ ਤੇ ਅੱਜ ਵੀ ਉਹ ਵਾਅਦਾ ਹੈ ਸਾਡਾ ਉਹਨਾਂ ਬੱਚੇ ਪਰਿਵਾਰਾਂ ਦੇ ਨਾਲ। ਉਹ ਸਵੇਰੇ ਇੱਕ ਦਿਨ ਪਹਿਲਾਂ ਆਪਾਂ ਬੇਸ਼ੱਕ ਕੀਤਾ ਸੀ, ਅਸੀਂ ਉਹ ਨਿਭਾਇਆ, ਤੇ ਨਿਭਾ ਕੇ ਜਦੋਂ ਉੱਥੇ ਪਰਿਵਾਰਾਂ ਨੂੰ ਮਿਲਦੇ ਆ ਤੇ ਗਲਵੱਕੜੀ ਜੋ ਲੈਂਦੇ ਹੈਗੇ ਆ, ਕਿਤੇ ਨਾ ਕਿਤੇ ਸਨੇਹ ਸੀ ਉਹਨਾਂ ਦਾ।
ਹੂੰ
ਜੇ ਆਪਾਂ ਮਨੁੱਖਤਾ ਦੀ ਗੱਲ ਕਰਦੇ ਹਾਂ ਤੇ ਆਪਣਾ ਫਰਜ਼ ਤੇ ਸਾਨੂੰ ਤਾਂ ਪਹਿਲੇ ਗੁੜ੍ਹਤੀ ਮਿਲੀ ਆ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਕਿਸੇ ਮੁਸਲਮਾਨ ਦੀ ਗੱਲ ਨਹੀਂ ਕਰਦੇ, ਅਸੀਂ ਕਿਸੇ ਹਿੰਦੂ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਕਿਤੇ ਈਸਾਈ ਨੂੰ ਮਾੜਾ ਨਹੀਂ ਕਹਿੰਦੇ।
ਹਾਂਜੀ ਹਾਂਜੀ। ਹੋਰ ਕਿਸ ਤਰੀਕੇ ਦੇ ਤਜਰਬੇ ਰਹੇ ਉੱਥੇ ਤੁਹਾਡੇ kashmiri ਲੋਕਾਂ ਦੇ ਨਾਲ?
ਚੰਦ ਹਾਂ ਕੁਝ ਚੰਦ ਲੋਕ ਮਾੜੇ ਗੁਰਪ੍ਰੀਤ ਹੁੰਦੇ ਆ ਜਿਹੜੇ ਕੌਮਾਂ ਨੂੰ ਮਾੜਾ ਬਣਾ ਦਿੰਦੇ ਆ।
ਹੂੰ ਹਾਂਜੀ ਹਾਂਜੀ ਤੇ ਜੀ।
ਤਜਰਬਾ ਇਹ ਸੀ ਕਿ ਇਹ ਤੋਂ ਬਾਅਦ ਦੇ ਵਿੱਚ ਹਾਂ ਇਹ ਤੋਂ ਬਾਅਦ ਦੇ ਵਿੱਚ ਜਦੋਂ ਉੱਥੇ ਨਾ ਏਅਰਪੋਰਟ ਤੋਂ ਬਾਹਰ ਨਿਕਲਦੇ ਆ, ਏਅਰਪੋਰਟ ਤੋਂ ਬਾਹਰ ਨਿਕਲ ਕੇ ਉਹਨਾਂ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਨੌਜਵਾਨ ਜਿਹੜੇ ਕੰਮ ਕੀਤਾ ਵਾ ਕਿ ਸਾਡੀਆਂ ਬੱਚੀਆਂ ਲੈ ਕੇ ਆਏ ਆ।
ਹੂੰ ਹਾਂਜੀ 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 ਹਾਂਜੀ
ਤੇ ਮੈਨੂੰ ਉੱਥੇ ਨਾ ਇੱਕ ਦੁਕਾਨਦਾਰ ਆਉਂਦਾ, ਗੱਲ ਕੋ ਗੱਡੀ ਕੋ, ਤੇ ਉਹਦਾ ਲਹਿਜਾ ਸੀ ਗਾੜੀ ਰੋਕੋ ਗਾੜੀ ਰੋਕੋ ਜਿਹਦਾ ਕਹਿੰਦਾ, ਤੇ ਸਾਡੀ ਗੱਡੀ ਰੁਕ ਜਾਂਦੀ ਆ।
ਅੱਛਾ।
ਤੇ ਮੈਨੂੰ ਕਹਿੰਦਾ भाई जी ऐसे नहीं जाएंगे, आप चाय पी के जाएंगे, हम आपको गिफ्ट देना चाहते हैं।
ਹਾਂ। ਅੱਛਾ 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 ਅੱਛਾ
तो मैं क्या किस किस चीज का गिफ्ट देना चाहते हैं आप? हमने कहा वो आप हमारी बच्चियों को लेकर आए हैं, हम आप हमारी बच्चियों को लेकर आए हैं।
ਅੱਛਾ।
ਅਜੇ ਕਿ ਉਹ ਪਰਿਵਾਰ ਨਾਲ ਨਹੀਂ, ਦੁਕਾਨਦਾਰ ਸੀ, ਉਹਨੂੰ ਇਹ ਪਤਾ ਸੀ ਕਿ ਇਹ ਤਜਿੰਦਰ ਤੇ ਨਾਲ ਬੱਲੀ ਦਾਰਾ ਸਿੰਘ ਬਾਲੀ ਜਿਹੜਾ ਸੀ, ਇਹ ਬੱਚਿਆਂ ਨੂੰ ਲੈ ਕੇ ਆਏ ਇੱਥੋਂ।
ਹੂੰ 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 ਹੂੰ
आपने बहुत बड़ी बात की है हमारे लिए। ਉਹ ਉਹਦੇ ਲਫ਼ਜ਼ ਸੀ ਜਦੋਂ ਆਪ ਗੱਲ ਕਰ ਰਹੇ ਹਾਂ, आपने हमारे लिए बहुत बड़ी बात की है, हमारी बच्चियों को सेफ पहुंचाया, हम आपको गिफ्ट देना चाहते हैं।
ਅੱਛਾ ਅੱਛਾ।
ਤੇ ਗਿਫਟ ਦਾ ਕੋਈ ਮੁੱਲ ਨਹੀਂ ਹੁੰਦਾ। ਮੈਂ ਇਹ ਗੱਲ ਕਰੂੰਗਾ ਜਦੋਂ ਮੈਂ ਅਕਾਲ ਚੈਨਲ ਨੂੰ ਮੈਂ ਕਹੂੰਗਾ, ਜਦੋਂ ਆਪਾਂ ਸਰੋਪਾ ਦਿੰਦੇ ਆ ਨਾ, ਜਦੋਂ ਸਾਨੂੰ ਸਰੋਪਾ ਮਿਲਦਾ ਨਾ ਕਿਸ ਚੀਜ਼ ਦੇ ਉੱਤੋਂ, ਤੇ ਉਸ ਸਰੋਪੇ 'ਚ ਕਦੀ ਇਹ ਨਹੀਂ ਵੇਖਿਆ ਜਾਂਦਾ ਕਿ ਇਹਦੇ 'ਚ ਪੌਂਡ ਪਏ ਆ, ਇਹ 'ਚ ਰੁਪਈਏ ਪਏ ਆ ਜਾਂ ਇਹਦੇ 'ਚ ਡਾਲਰ ਆ।
ਹਾਂਜੀ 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 ਹਾਂਜੀ। ਹੂੰ ਹੂੰ
ਜਦੋਂ ਸਰੋਪਾ ਗਲ 'ਚ ਪੈਂਦਾ ਨਾ, ਤੇ ਉਹ ਸਟੇਜ ਤੋਂ ਵੱਖਰਾ ਸਕੂਨ ਮਿਲਦਾ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਨੂੰ ਇਹ ਬਖਸ਼ਿਸ਼ ਪ੍ਰਾਪਤ ਹੋਈ ਆ।
ਹਾਂਜੀ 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 ਹਾਂਜੀ।
ਤੇ ਉਹ ਬਖਸ਼ਿਸ਼ ਮੈਂ ਕਹੂੰਗਾ ਉਹਨਾਂ ਪਿਆਰਿਆਂ ਵੱਲੋਂ, ਉਹਨਾਂ ਸਨੇਹੀਆਂ ਵੱਲੋਂ, ਜਦੋਂ ਦੁਕਾਨ 'ਚ ਖੜ ਕੇ ਉਹ ਪਰਿਵਾਰ ਚਲੇ ਗਏ ਸੀ, ਸਾਨੂੰ ਰੋਕ ਲਿਆ, ਪਰਿਵਾਰ ਚਲ ਜਾਂਦੇ ਆ, ਉਹ ਤੋਂ ਬਾਅਦ ਸਾਨੂੰ ਬੁਲਾਉਂਦੇ ਆ ਤੇ ਉਹ ਇੱਕ ਸ਼ਾਲ ਕੱਢਦੇ ਆ, ਆ ਭਾਈ ਇੱਕ ਸ਼ਾਲ ਹਮਾਰੀ ਤਰਫ ਸੇ।
ਹੂੰ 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 ਹੂੰ। ਅੱਛਾ
ਨੂੰ ਜਵਾਬ ਦਿੱਤਾ ਕਿ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਆਪਾਂ ਬਹਿ ਕੇ ਤੁਹਾਡੇ ਨਾਲ ਚਾਹ ਪੀਂਦੇ ਆ, ਆਪਾਂ ਪੰਜ ਮਿੰਟ ਮੇਰੇ ਕੋਲ ਟਾਈਮ ਆਪਾਂ ਕੱਢ ਲੈਂਦੇ ਆ, ਪਰ ਇਹੋ ਜਿਹੀ ਨਹੀਂ ਕੋਈ नहीं, ये आपने इतना बड़ा काम किया तो हमारा फर्ज बनता है कि आपको एक
ਅੱਛਾ ਅੱਛਾ ਅੱਛਾ, ਕੀ ਬਾਤ। ਅੱਛਾ ਅੱਛਾ, ਮਤਲਬ ਉਹ ਉਹ ਜਿਹੜਾ ਦੁਕਾਨਦਾਰ, ਉਹਦਾ ਉਹ ਬੱਚਿਆਂ ਦੇ ਨਾਲ ਕੋਈ ਸੰਬੰਧ ਨਹੀਂ ਸੀ?
ਨਾ ਨਾ ਨਾ, ਉਹ ਉਹਨਾਂ ਦਾ ਕੋਈ ਸੰਬੰਧ ਸੀ, ਉਹ ਤਾਂ ਬੱਚੀਆਂ ਚਲੇ ਜਾਂਦੀਆਂ ਉਹਨਾਂ ਨੂੰ।
ਅੱਛਾ, ਓਕੇ। ਯਾਨੀ ਕਿ ਸਿਰਫ ਦੇਖ ਕੇ ਕਿ ਬਈ ਚਲੋ ਕਿਸੇ ਸਿੰਘ ਨੇ ਸਾਡੇ ਕਸ਼ਮੀਰੀਆਂ ਬਾਰੇ ਸੋਚਿਆ, ਉਹਨੇ ਇਹ ਜੋ ਆਫਰ ਕੀਤੀ ਹੈ, ਔਰ ਬੜੀ ਅ, ਬੜੀ ਅੱਛੀ ਚੀਜ਼ ਹੈ, ਵੱਡੀ ਗੱਲ ਹੈ, ਔਰ ਬੜੀ ਉਧਰ ਦੀ ਮਸ਼ਹੂਰ ਹੁੰਦੀ ਹੈ kashmir ਦੀ ਸ਼ੋਲ ਜਿਹੜੀ ਹੈਗੀ ਹੈ ਜੋ ਸ਼ੋਲਾਂ।
ਹਾਂ ਹੂੰ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਤਾਂ ਪਿਆਰ ਸਨੇਹ ਦੀ ਮੈਂ ਗੱਲ ਦੱਸ ਰਿਹਾ ਕਿ ਜਦੋਂ ਉਹ ਦੁਕਾਨ 'ਚ ਮੈਨੂੰ ਲੈ ਜਾਂਦਾ ਤੇ ਦੁਕਾਨ ਦੇ ਵਿੱਚ ਬੱਲੀ ਦਾਰਾ ਸਿੰਘ ਜਿਹੜਾ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਵੀ ਕਰਦੇ, ਮੈਨੂੰ ਕਹਿੰਦਾ ਕਿ ਉਹਨੂੰ ਦੱਸ ਦੇ ਕਿ ਨਹੀਂ, ਇਹੋ ਜਿਹੀ ਗੱਲ ਹੈਗੀ, ਜੋ ਸਾਡਾ ਫਰਜ਼ ਸੀ ਅਸੀਂ ਪੂਰਾ, ਤੇ ਆਪਾਂ ਕੋਈ ਵੀ ਇਹੋ ਜਿਹੀ ਚੀਜ਼ ਨਾ ਤੁਸੀਂ ਕਰੋ, ਆਪਾਂ ਚਾਹ ਪੀ ਲੈਂਦੇ ਬੈਠ ਕੇ, ਤੁਹਾਡੇ ਨਾਲ ਆਪਾਂ ਕੱਪ ਸਾਂਝਾ ਕਰਦੇ ਹਾਂ, ਨਾਲੇ ਆਪਾਂ ਦੋ ਨਹੀਂ ਮੰਨਦਾ।
ਹਾਂਜੀ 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 ਹਾਂਜੀ। ਅੱਛਾ। ਹਾਂ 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 ਹਾਂ
ਤੇ ਉਹ ਮੈਨੂੰ ਆਪਣੇ ਹੱਥੀਂ ਫਿਰ ਉਹ ਸ਼ਾਲ ਅੜਾਉਂਦਾ, ਜਿੱਦਾਂ ਆਪਾਂ ਸਰੋਪਾ ਗਲ 'ਚ ਪਾਉਂਦੇ ਆ ਨਾ, ਤਾਂ ਹੱਥੀਂ ਫੜ ਕੇ ਮੇਰੇ ਪੂਰੇ ਸਰੀਰ ਨੂੰ ਸ਼ਾਲ ਨਾਲ ਢੱਕ ਦਿੰਦਾ।
ਹਾਂ ਹਾਂ। ਕੀ ਬਾਤ, ਕੀ ਬਾਤ। ਹਾਂਜੀ ਹਾਂਜੀ
ये भाई जी मेरे हमारी तरफ से है।
ਹਾਂਜੀ ਹਾਂਜੀ।
वो मेरी तरफ से नहीं कहता, हमारी तरफ से, वो ਕਸ਼ਮੀਰੀਆਂ ਵੱਲੋਂ ਕਹਿੰਦਾ, आपने इतना बड़ा काम किया हमारे लिए, तो आपको ये तो आप हाँ
ਕੀ ਬਾਤ। ਹਾਂ ਹਾਂ, ਠੀਕ ਹੈ, ਠੀਕ। ਹੋਰ ਕਿਆ ਬਾਤ, ਹੋਰ ਕੀ ਚਾਹੀਦਾ ਜਦ ਬੰਦਾ ਜੋ ਉਹ ਕਹਿੰਦੇ ਨੇ ਅਹਿਸਾਨ ਫਰਾਮੋਸ਼ ਨਹੀਂ ਹੋਣਾ ਚਾਹੀਦਾ। ਅਹਿਸਾਨ ਦੇ ਬਦਲੇ ਜੋ ਅ, ਜੋ ਅ, ਅ, ਜਿਹੜਾ ਹੈਗਾ ਜੀ ਉਹ ਆਪਣਾ ਰਿਗਾਰਡ ਜੋ ਸ਼ੋਅ ਕਰਦਾ ਤੇ ਅੱਛੀ ਚੀਜ਼ ਹੈ, ਅੱਛੀ ਚੀਜ਼ ਹੈ। ਹੋਰ ਕਿਸ ਤਰੀਕੇ ਦੇ ਤਜਰਬੇ ਕੋਈ ਖਾਸ ਰਹੇ ਤੁਹਾਡੇ?
ਹਾਂ ਬਿਲਕੁਲ ਹਾਂ ਬਿਲਕੁਲ। ਵੀ ਉੱਥੇ ਜਦੋਂ ਅਸੀਂ ਪੰਜ ਦਸ ਮਿੰਟ ਉੱਥੇ ਬੈਠਦੇ ਹਾਂ ਤੇ ਬੜਾ ਹੋ ਕੇ ਉਹ ਉਹਦੇ ਜਿਹੜੇ ਲਫ਼ਜ਼ ਸੀ ਨਾ, ਉਹ ਲਫ਼ਜ਼ ਕੁਝ ਗੱਲਾਂ ਇਹੋ ਜਿਹੀਆਂ ਕੀਤੀਆਂ, ਉਹਨੇ ਲਫ਼ਜ਼ਾਂ ਦੇ ਵਿੱਚ ਬਿਆਨ ਕੀਤਾ, ਆਪਨੇ ਹਮਾਰੇ ਲਈ ਇਹ ਕੀਆ, ਕਹਿੰਦਾ ਕਹਿੰਦਾ यदि हमारी जान भी निछावर होगी ना तो आप सिखों भाइयों के लिए हम जान निछावर कर सकते हैं।
ਹੂੰ ਹੂੰ। ਕੀ ਬਾਤ ਹੈ, ਵੱਡੀ ਗੱਲ, ਵੱਡੀ ਗੱਲ।
ਗੁਰਪ੍ਰੀਤ ਤੋਂ ਟੁੰਬਦੀਆਂ ਸੀ ਗੱਲਾਂ, ਉਹ ਟੁੰਬਦੀਆਂ ਸੀ ਗੱਲਾਂ। ਮੈਨੂੰ ਲੱਗਦਾ ਸੀ ਕਿ ਯਾਰ ਸੇਵਾ ਕੀਤੀ ਆ, ਪਰ ਭਾਵਨਾਵਾਂ ਉਹਨਾਂ ਲੋਕਾਂ ਦੇ ਵਿੱਚ ਵੀ ਘੱਟ ਨਹੀਂ ਹੈਗੀਆਂ।
ਹੂੰ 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 ਹੂੰ।
ਇਨਸਾਨ ਕੋਈ ਮਾੜਾ ਨਹੀਂ ਹੁੰਦਾ,
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਉਹ ਭਾਵੇਂ ਕਿਸੇ ਵੀ ਕੌਮ ਦੇ ਵਿੱਚ ਹੋਵੇ, ਪਰ ਕੁਝ ਮੈਨੂੰ ਲੱਗਦਾ ਕਿ ਮਾੜੇ ਆ ਜਾਂਦੇ ਆ, ਉਹ ਕੌਮਾਂ ਨੂੰ ਮਾੜਾ ਬਣਾ ਦਿੰਦੇ ਆ।
ਹੂੰ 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 ਹੂੰ। ਠੀਕ ਹੈ, ਠੀਕ
ਕੁਝ ਲੋਕ ਮਾੜੇ ਹੁੰਦੇ ਆ ਜਿਹੜੇ ਕੌਮਾਂ ਮਾੜੀਆਂ ਬਣਾ ਦਿੰਦੇ ਆ।
ਠੀਕ ਹੈ, ਠੀਕ ਹੈ, ਠੀਕ। ਕੁਝ ਚਾਹ ਪਾਣੀ ਪੀਂਦੇ ਹੋਏ ਦੀ ਤਸਵੀਰਾਂ ਵੀ ਦਿਖ ਰਹੀਆਂ ਤੁਹਾਡੀ, ਉਹ ਕੀ ਹੈ?
ਉਹ ਤੋਂ ਬਾਅਦ ਦੇ ਵਿੱਚ ਹਾਂ, ਮੈਂ ਉਧਰ ਹੀ ਆਉਣ ਲੱਗਾ ਤੇ ਅਸੀਂ ਉਹਨਾਂ ਨੂੰ ਮਿਲਦੇ ਆ, ਮਿਲ ਕੇ ਤੇ ਜਦੋਂ ਬਾਹਰ ਨਿਕਲਦੇ ਆ ਤੇ ਅੱਜ ਨਾ ਗੁਰਪ੍ਰੀਤ ਬਹੁਤ ਜ਼ਿਆਦਾ ਠੰਡ ਸੀ। ਮੈਂ ਦੀ ਗੱਲ ਕਰਾਂ, ਦਿੱਲੀ ਦੀ ਗੱਲ ਕਰਾਂ, ਇਹ ਤੋਂ ਬਹੁਤ ਜ਼ਿਆਦਾ ਠੰਡ, ਕਿਉਂਕਿ ਜੇ ਪੰਜ ਮਿੰਟ ਬਾਅਦ ਜਦੋਂ ਰੁਕੇ ਸੀ ਨਾ ਤੇ ਮੇਰੇ ਹੱਥਾਂ ਨੂੰ ਇੰਝ ਲੱਗਦਾ ਸੀ ਕਿ ਜਿੱਦਾਂ ਇਕੱਠੇ ਨਹੀਂ ਹੋ ਜਾਂਦੇ ਹੱਥ, ਤੇ ਇੰਨੀ ਠੰਡ ਦੇ ਵਿੱਚ ਬਹੁਤ ਮੁਸ਼ਕਲ ਸੀ।
ਹੂੰ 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 ਹੂੰ।
ਅਸੀਂ ਉੱਥੋਂ ਨਿਕਲ ਕੇ ਤੇ ਜਦੋਂ ਥੋੜਾ ਟਾਈਮ ਲੱਗਦਾ ਫਿਰ ਏਅਰਪੋਰਟ ਤੇ ਪਹੁੰਚਦੇ ਹਾਂ ਤੇ ਬੱਲੀ ਵੀਰ ਕਹਿੰਦਾ ਕਿ
ਨਹੀਂ, ਬਿਲਕੁਲ ਇੱਕ ਡਿਗਰੀ ਟੈਂਪਰੇਚਰ ਸੀਗਾ ਉੱਥੇ, ਉਹ ਮੈਂ ਹੁਣੇ ਚੈੱਕ ਕੀਤਾ ਹੈਗਾ, ਇੱਕ ਡਿਗਰੀ ਟੈਂਪਰੇਚਰ ਸੀਗਾ ਉੱਥੇ।
ਹਾਂ ਹਾਂ ਬਿਲਕੁਲ, ਉਸ ਟਾਈਮ ਦੇ ਉੱਤੇ ਉਸ ਟਾਈਮ ਦੇ ਉੱਤੇ ਬਰਫ਼ ਵੀ ਪੈ ਰਹੀ ਸੀ, ਉਸ ਲਗਾ ਜਗ੍ਹਾ ਦੇ ਉੱਤੇ ਥੋੜੀ ਥੋੜੀ ਬਰਫ਼ ਵੀ ਪੈ ਰਹੀ ਸੀ।
ਹਾਂਜੀ, ਅੱਛਾ ਅੱਛਾ ਅੱਛਾ। ਹੂੰ ਹੂੰ।
ਤੇ ਮੈਨੂੰ ਬੱਲੀ ਕਹਿੰਦਾ ਕਿ ਦਾਰਾ ਜਿਹੜਾ ਆਪਣਾ ਉੱਥੋਂ ਵੀਰ ਹੈਗਾ, ਕਹਿੰਦੇ ਕਿ ਵੀਰ ਥੋੜਾ ਟਾਈਮ ਹੋ ਗਿਆ, ਆਪਾਂ ਚਾਹ ਪੀ ਲਈਏ, ਦੋ ਮਿੰਟ ਲੱਗਣੇ ਆ।
ਹਾਂਜੀ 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 ਹਾਂਜੀ।
ਚਲੋ ਆਪਾਂ ਚਾਹ ਪੀਣ ਵਾਸਤੇ ਅੰਦਰ ਜਾਂਦੇ ਹਾਂ ਤੇ ਏਅਰਪੋਰਟ ਦੇ ਵਿੱਚ ਜਿਹੜੀਆਂ ਕਾਫੀ ਸ਼ਾਪ ਆ ਜਿੱਦਾਂ, ਬਣੀ, ਉੱਥੇ ਚਾਹ ਦੇ ਨਾਲ ਕੁਝ ਖਾਣ ਵਾਸਤੇ ਲੈ ਜਾਂਦਾ, ਕਿਉਂਕਿ ਸਫ਼ਰ ਵਾਹਵਾ ਹੋ ਚੁੱਕਾ ਸੀ, ਕੁਝ ਨਾ ਕੁਝ ਖਾਣ ਨੂੰ ਮਨ ਕੀਤਾ ਕਿ ਚਲੋ ਥੋੜਾ ਲੈ ਲੈਂਦੇ ਹਾਂ, ਫਿਰ ਸਫ਼ਰ ਆਪਾਂ ਕਰਨਾ।
ਹਾਂ। ਹੂੰ
ਤੇ ਆਪਾਂ ਉੱਥੇ ਬੈਠੇ ਸੀ ਇੱਥੋਂ ਏਅਰਪੋਰਟ ਤੋਂ ਬਾਹਰ ਲਈ, ਤੇ ਜਦੋਂ ਉਹ ਸਾਨੂੰ ਨਾ ਇੱਕ ਜੈਕਟ ਵੇਖਦਾ ਆਪਣੀ ਜਿਹੜੀ ਮੈਂ ਚੈਨਲ ਦੀ ਪਾਈ ਸੀ, ਹੁਣ ਸੌਰੀ ਠੰਡ ਲੱਗਦੀ ਸੀ, ਮੈਂ ਬਦਲ ਕੇ ਦੂਸਰੀ ਜੈਕਟ ਤੇ ਇੱਕ ਥੱਲੇ ਦੀ ਕਰਕੇ ਮੈਂ ਡਬਲ ਕਰ ਲਈਆਂ ਹੁਣ।
ਹਾਂਜੀ ਹਾਂਜੀ ਅੱਛਾ ਅੱਛਾ ਹਾਂਜੀ ਹਾਂਜੀ ਨਹੀਂ ਨਹੀਂ ਠੀਕ ਠੀਕ ਹੈ।
ਤੇ ਇਹ ਪਹਿਲਾਂ ਚੈਨਲ ਵਾਲੀ ਜੈਕਟ ਸੀ ਜਿਹੜੀ ਥੱਲੇ ਸੀ,
ਨਹੀਂ ਕੋਈ ਨਹੀਂ, ਬੰਦ ਹੈ, ਤੁਸੀਂ ਇੱਕ ਡਿਗਰੀ ਟੈਂਪਰੇਚਰ 'ਚ ਬੈਠੇ ਹੋ।
ਤੇ ਉਹਦੇ ਵਿੱਚ ਮੇਰੇ ਨਾਲ ਗੱਲਬਾਤ ਹੁੰਦੀ, ਕਹਿੰਦਾ ਕਿ ਆਪ ਕਿਆ ਕਰ ਰਹੇ ਆ? ਤੇ ਉਹਨੇ ਸੋਚਿਆ ਕਿ ਮੀਡੀਆ ਵਾਲੇ ਆਏ ਆ, ਕੀ ਕਿਸ ਤਰ੍ਹਾਂ ਕੀ ਹਿਸਾਬ ਕਿਤਾਬ ਇਹਨਾਂ ਦਾ।
ਹੂੰ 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 ਹੂੰ
ਅਸੀਂ ਉਹਨੂੰ ਦੱਸਿਆ ਕਿ ਇਸ ਤਰ੍ਹਾਂ ਆਏ ਸੀ ਤੇ ਆਹ ਕੰਮ ਕਰ ਰਹੇ ਆ, ਬੜਾ ਕੰਮ ਹੈ ਆਪਕੇ ਲਈ। ਚਲੋ ਗੱਲਾਂ ਪਤਾ ਚੱਲਦੀਆਂ ਸਾਡੀਆਂ।
ਹੂੰ ਹੂੰ
ਅਸੀਂ ਚਾਹ ਲੈ ਕੇ ਨਾਲ ਖਾਣ ਵਾਸਤੇ ਲੈ ਕੇ ਅਸੀਂ ਜਦੋਂ ਪੈਸੇ ਦਿੰਦੇ ਆ ਨਾ, ਤੇ ਉਹ ਵੀਰ ਅੱਗਿਓਂ ਉਹੀ ਲਫ਼ਜ਼ ਉਸੇ ਦੁਕਾਨਦਾਰ ਵਾਲੇ ਬਾਹਰ ਵਾਲੇ, ਇਹ ਭਾਈ ਜੀ ਇਹ ਪੈਸੇ ਨਹੀਂ ਹਮ ਦੇਂਗੇ, ਆਪਨੇ ਇਤਨਾ ਬੜਾ ਕੰਮ ਕੀਆ ਹਮਾਰੇ ਲਈ, ਇਹ ਪੈਸੇ ਹਮ ਨਹੀਂ ਲੈਂਗੇ।
ਹੂੰ ਹੂੰ
ਤਾਂ ਮੈਂ ਉਹਨੂੰ ਕਿਹਾ ਕਿ ਨਹੀਂ ਤੁਸੀਂ ਵੀ ਇੱਥੇ, ਹਾਂ ਉਹਨੇ ਕਿਉਂਕਿ ਜੇ ਆਪਾਂ ਖਰਚੇ ਦੀ ਗੱਲ ਕਰੀਏ ਨਾ, ਸ਼ਾਇਦ ਏਅਰਪੋਰਟ ਤੇ ਗੁਰਪ੍ਰੀਤ ਬਹੁਤ ਵੱਡੇ ਖਰਚੇ ਲੈਂਦੇ ਆ, ਕਿਉਂਕਿ ਕਾਪੀ ਦਾ ਕੱਪ ਕਿਤੇ ਲੈਣਾ ਹੋਵੇ ਜਾਂ ਕੋ ਹਾਂ ਦੋ ਦੋ ਚਾਰ ਚਾਰ ਸੌ ਪੰਜ ਪੰਜ ਸੌ ਰੁਪਏ ਦਾ ਕਈ ਵਾਰ ਆਪਾਂ ਨੂੰ ਉਹ ਕਾਪੀ ਮਿਲਦਾ ਹੈਗਾ ਵਾ, ਜ਼ਿਆਦਾ ਨਹੀਂ ਤੇ ਪੰਦਰਾਂ ਅਠਾਰਾਂ ਸੌ ਰੁਪਈਆ ਬਿੱਲ।
ਕੀ ਬਾਤ ਹੈ, ਮਤਲਬ ਚਾਹ ਵਾਲੇ ਨੇ ਪੈਸੇ ਹੀ ਨਹੀਂ ਲਏ। ਹੂੰ ਬਿਲਕੁਲ ਬਿਲਕੁਲ, ਉਹ ਤਾਂ ਚਾਹ ਹੀ ਜਿਹੜੀ ਬੜੀ ਮਹਿੰਗੀ ਆਉਂਦੀ ਹੈ। ਹਾਂ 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 ਹਾਂਜੀ ਭਾਈ।
ਬੇਸ਼ੱਕ ਉਹ ਬਿੱਲ ਵੀ ਸੋਚੀਏ ਤੇ ਵੱਡਾ ਬਿੱਲ ਨਹੀਂ ਹੋ ਸਕਦਾ, ਪਰ ਜੇ ਉਸ ਹਿਸਾਬ ਨਾਲ ਸੋਚੀਏ ਤੇ ਉਹਦਾ ਦਿਲ ਵੱਡਾ ਸੀ ਉਸ ਟਾਈਮ ਦੇ ਉੱਤੇ, ਉਹਨੂੰ ਪਤਾ ਲੱਗਾ ਕਿ ਇਹ ਸਿੱਖ ਜਿਹੜੇ ਆਏ ਆ ਇਹ ਨਾ ਕੰਮ ਕੀਤਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਦਿਲ ਦੀ ਗੱਲ ਹੈ।
ਉਹਨੇ ਮੇਰੇ ਕਹਿਣ ਦੇ ਬਾਵਜੂਦ ਗੁਰ ਬੱਲੀ ਦਾਰਾ ਸਿੰਘ ਵੀਰ ਨੇ ਆਪਣੀ ਜੇਬ ਚੋਂ ਪੈਸੇ ਕੱਢ ਕੇ ਦੁਬਾਰਾ ਦਿੱਤੇ ਆ ਕਿ ਨਹੀਂ ਨਹੀਂ, ਉਹ ਕਹਿੰਦਾ ਕਿ ਭਾਈ ਜੀ ਇਹ ਕੰਮ ਨਹੀਂ ਕਰਨਾ ਆਪਨੇ, ਆਪ ਚਾय और पी सकते हैं, आप खाने के लिए और ले सकते हैं, आप पैसे देने की ਤੇ ਕਿਤੇ ਨਾ ਕਿਤੇ ਖੁਸ਼ੀ ਸੀ ਯਾਰ, ਤੁਸੀਂ ਚੰਗਾ ਕਰ ਤੇ ਹਾਂ
ਹਾਂਜੀ ਹਾਂਜੀ। ਹੂੰ ਹੂੰ ਓਕੇ ਓਕੇ ਅੱਛਾ ਹਾਂ ਹਾਂ ਬਿਲਕੁਲ ਬਿਲਕੁਲ, ਮਤਲਬ ਅ- ਅੱਛੀ ਚੀਜ਼ ਹੈ ਕਿ ਅਹਿਸਾਨ ਫਰਾਮੋਸ਼ ਨਹੀਂ ਹੋਏ। ਉਹ- ਉਹਨਾਂ ਲੋਕਾਂ ਦਾ ਉਹਨਾਂ ਪ- ਬੱਚੀਆਂ ਦੇ ਨਾਲ ਕੋਈ ਸੰਬੰਧ ਨਹੀਂ ਸੀ, ਕੋਈ ਬਲੱਡ ਰਿਲੇਸ਼ਨ ਨਹੀਂ ਸੀ, ਪਰ ਕਿਉਂਕਿ Akaal Channel ਦਾ ਵੀ ਕੋਈ ਬਲੱਡ ਰਿਲੇਸ਼ਨ ਨਹੀਂ ਸੀ ਉਹਨਾਂ ਦੇ ਨਾਲ, ਇਨਸਾਨੀਅਤ ਦੇ ਰਿਸ਼ਤੇ ਦੇ ਨਾਲ Akaal Channel ਨੇ ਜਿਹੜਾ ਹੈਗਾ ਅ, ਇਹ ਜੋ ਉਹਨਾਂ ਨੂੰ ਬੱਚਿਆਂ ਨੂੰ ਘਰ ਪਹੁੰਚਾਇਆ ਤੇ ਉਹਨਾਂ ਨੇ ਇਨਸਾਨੀਅਤ ਦੇ ਰਿਸ਼ਤੇ ਨਾਲ ਅ, ਤੁਹਾਨੂੰ ਜਿਹੜੇ ਉਹ ਪੇਸ਼ਕਸ਼ ਕੀਤੀ ਸੀਗੀ।
ਹਾਂ ਬਿਲਕੁਲ ਬਿਲਕੁਲ, ਨਾ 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 ਨਹੀਂ ਉਹਨਾਂ ਨੂੰ ਹੂੰ ਹੂੰ ਹੂੰ
ਬਹੁਤ ਵਧੀਆ ਤਜਰਬਾ ਰਿਹਾ।
ਹੂੰ
ਪਰ ਸੰਗਤ ਜੀ, ਹਜੇ ਵੀ ਹੋਰ ਐਸੇ ਕਿੰਨੇ ਹੀ ਬੱਚੇ ਬੱਚੀਆਂ ਨੇ ਜਿਹੜੇ ਕਿ ਆਪਣੇ ਆਪਣੇ ਪ੍ਰਦੇਸ਼ ਦੇ ਵਿੱਚ, ਆਪਣੇ ਘਰ ਦੇ ਵਿੱਚ ਵਾਪਸ ਜਾਣਾ ਚਾਹੁੰਦੀਆਂ ਨੇ, ਪਰ ਉਹ ਬਿਨਾਂ ਆਪ ਜੀ ਦੇ ਸਹਿਯੋਗ ਤੋਂ ਇਹ ਮੁਹਿੰਮ ਜਿਹੜੀ ਹੈਗੀ ਅੱਗੇ ਨਹੀਂ ਚਲਾਈ ਜਾ ਸਕਦੀ। ਹਜੇ ਵੀ ਕਿੰਨੇ ਐਸੇ kashmiri ਅਹ, ਲੋਕਾਂ ਦੇ ਉੱਪਰ ਜੋ ਕਿ ਅਹ, ਜੋ ਕਿ ਭਾਰਤ ਦੇ ਵਿੱਚ ਤਸ਼ੱਦਦ ਕੀਤੀ ਜਾ ਰਹੀ ਹੈਗੀ। ਵੀਡੀਓਜ਼ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਕੁੱਟਿਆ ਜਾ ਰਿਹਾ ਹੈਗਾ, ਰੇਸਿਜ਼ਮ, ਹੇਟ ਰੇਸਿਜ਼ਮ ਜੋ ਚੱਲਦਾ ਪਿਆ ਹੈਗਾ। ਉਹ ਲੋਕਾਂ ਦੇ ਸਾਨੂੰ ਫੋਨ ਆ ਰਹੇ ਹੈ ਕਿ ਵੀ ਅਸੀਂ ਵੀ ਘਰ ਜਾਣਾ ਚਾਹੁੰਦੇ ਹਾਂ, ਕਿ ਸਾਨੂੰ ਵੀ ਘਰ ਲੈ ਕੇ ਜਾਓ। ਪਰ ਸੰਗਤ ਜੀ, ਇਸ ਮੁਹਿੰਮ ਨੂੰ ਅਸੀਂ ਤਾਂ ਹੀ ਅੱਗੇ, ਇਸ ਕੈਂਪੇਨ ਨੂੰ ਤਾਂ ਹੀ ਅੱਗੇ ਚਲਾ ਸਕਦੇ ਹਾਂ ਜੇ ਆਪ ਜੀ ਦਾ ਸਹਿਯੋਗ ਰਹੇਗਾ, ਜੇ ਆਪ ਜੀ ਆਪਣੇ ਦਸਵੰਧ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਤੋਰ ਸਕਦੇ ਹੋ, ਤਾਂ ਕਿ ਉਹ ਬੱਚੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ, ਅਸੀਂ ਵੀ ਆਪਣੇ ਬੱਚੇ ਇੱਧਰ ਅੰਦਰ ਬਾਹਰ ਪੜ੍ਹਨ ਨੂੰ ਭੇਜਦੇ ਹੈਗੇ ਆ ਤੇ ਖੁਦਾ ਨਾ ਖਾਸਤਾ ਸਾਡੇ ਬੱਚਿਆਂ ਦੇ ਉੱਪਰ ਵੀ ਕੋਈ ਤਕਲੀਫ ਆਵੇ, ਪਰ ਅੱਜ ਜੇ ਉਹਨਾਂ ਦੇ ਬੱਚਿਆਂ ਦੇ ਉੱਪਰ ਤਕਲੀਫ ਆਈ ਹੈ, ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਮਦਦ ਕਰਨਾ। ਤਜਿੰਦਰ ਸਿੰਘ ਜੀ, ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂ ਬਿਲਕੁਲ ਵੀ ਮੈਂ ਇੱਕ ਗੱਲ ਕਰੂੰਗਾ ਕਿ ਜੇ ਤੇ ਆਪਾਂ ਬੱਸ ਤੇ ਸ਼ਾਇਦ ਜਾਂ ਆਪਾਂ ਗੱਡੀ ਤੇ ਲੈ ਕੇ ਜਾਣਾ ਹੋਵੇ ਨਾ, ਖਰਚਾ ਬਹੁਤ ਘੱਟ ਜਾਂਦਾ।
ਹੂੰ
ਤੇ ਸੇਫ ਨਹੀਂ ਹੈਗਾ ਇਸ ਟਾਈਮ, ਜੋ ਸਥਿਤੀ ਬਣੀ ਹੋਈ ਹੈ ਇੱਥੋਂ ਦੀ ਉਹ ਸੇਫ ਨਹੀਂ ਹੈਗਾ।
ਹਾਂਜੀ ਹਾਂਜੀ
ਉਹਦਾ ਕਰਕੇ ਸਾਨੂੰ ਇਹੋ ਕਦਮ ਪੁੱਟਣਾ ਪਿਆ ਸੀ ਕਿ ਸਾਨੂੰ ਫਲਾਈਟ ਹੀ ਵਧੀਆ ਰਹੂਗੀ ਇੱਥੋਂ, ਕਿਉਂਕਿ ਕੁਝ ਚੰਦ ਘੰਟਿਆਂ ਦਾ ਰਸਤਾ ਅਸੀਂ ਜੇ ਹਾਂ ਹਾਂ ਬੱਚੀ ਦਾ ਹੋਈ ਨਾ, ਉਹਦੇ ਵਿੱਚ ਹੁਣ ਭਾਵੇਂ ਬੱਚੇ ਵੀ ਹੋਣ ਨਾ ਗੁਰਪ੍ਰੀਤ, ਉਹ ਲੜਕੇ ਲੜਕੀ ਵਾਸਤੇ ਜਦੋਂ ਆਪਾਂ ਵੇਖਣ ਦੇ ਵੀਡੀਓ ਦੇ ਵਿੱਚ ਜੋ ਵੀ ਆਉਂਦਾ ਹੈਗਾ ਤੂੰ ਵੇਖਿਆ ਹੀ ਆ ਜਾਂ ਸਾਰੀ ਸੰਗਤ ਵੀ ਵੇਖ ਰਹੀ ਆ ਕਿ ਕਿਤੇ ਨਾ ਕਿਤੇ ਉਹ ਨਹੀਂ, ਜਦੋਂ ਕੁਕਰਮ ਕਰਨਾ ਨਾ ਕਿਸੇ ਨੇ, ਹਵਾਨੀਅਤ ਹਵਾਨੀਅਤ ਦਾ ਨੰਗਾ ਨਾਚ ਕਰਦੇ ਆ, ਉਹ ਇਹ ਨਹੀਂ ਵੇਖਦੇ ਇਹ ਕੌਣ ਆ, ਇਹ ਕਿਸੇ ਜਾਤ ਨਾਲ ਆ।
ਬਿਲਕੁਲ ਬਿਲਕੁਲ। ਬੱਚਿਆਂ ਦਾ ਬੱਚਿਆਂ ਦਾ ਵੀ ਮਾਮਲਾ ਹੈ ਜੀ। ਹੂੰ ਹੂੰ ਹੂੰ
ਉਹ ਹੋ ਸਕਦਾ ਉਹ ਜੇ ਕੋਈ ਬੰਦਾ ਵੀ ਅੱਗੇ ਆ ਜਾਊਗਾ ਉਹ ਉਹਨੂੰ ਵੀ ਮਾਰਨ ਦੀ ਕੋਸ਼ਿਸ਼, ਜੇ ਲੜਕੀ ਹੋਊਗੀ ਉਹਨਾਂ ਕੁਕਰਮ ਕਰ ਸਕਦੇ ਆ।
ਬਿਲਕੁਲ ਬਿਲਕੁਲ।
ਪਰ ਸੇਫਟੀ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਟੀਮ ਵੱਲੋਂ ਲਿਆ ਗਿਆ, ਸਾਰਿਆਂ ਵੱਲੋਂ ਲਿਆ ਗਿਆ ਕਿ ਕਿਉਂ ਨਾ ਹੋਵੇ ਨਾ ਬੱਚਿਆਂ ਨੂੰ ਇਹਨਾਂ ਨੂੰ ਇੱਕ ਫਲਾਈਟ ਥਰੂ ਸੌਖਾ ਤਰੀਕੇ ਨਾਲ ਆਪਾਂ ਜਾ ਸਕਦੇ ਹਾਂ।
ਹੂੰ
ਕੁਝ ਘੰਟਿਆਂ ਦੇ ਵਿੱਚ ਜਿਹੜਾ ਸਮਾਂ ਖਤਮ ਹੋ ਜਾਂਦਾ, ਜੇ ਆਪਾਂ ਇੱਥੋਂ ਜਿੱਦਾਂ ਪੈਂਡਾ ਲਾਈਏ ਨਾ ਗੁਰਪ੍ਰੀਤ, ਮੈਨੂੰ ਲੱਗਦਾ ਇੱਕ ਦਿਨ ਤੋਂ ਪਹਿਲਾਂ ਆਪਾਂ ਪਹੁੰਚ ਨਹੀਂ ਸਕਦੇ, ਦੋ ਦਿਨ ਸਕਦਾ।
ਹੂੰ ਹੂੰ
ਜੇ ਰਸਤਾ ਵਿੱਚ ਪ੍ਰੋਬਲਮ ਆਉਂਦੀ ਹੈ ਤੇ ਫਿਰ ਹੋਰ ਵੱਡੀ ਪ੍ਰੋਬਲਮ ਬਣ ਜਾਂਦੀ ਆ। ਇਹ ਕੁਝ ਚੰਦ ਘੰਟਿਆਂ ਦੇ ਵਿੱਚ ਵੀ ਉਹਨਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾ ਦਿੰਦੇ ਆ ਤੇ ਬੜੀ ਵੱਡੀ ਖੁਸ਼ੀ ਆਏ ਵੀ ਕਿ ਬੇਸ਼ੱਕ ਉਹਦੇ ਵਿੱਚ ਖਰਚਾ ਤਾਂ ਬਹੁਤ ਆਉਂਦਾ ਹੈਗਾ ਵਾ।
ਹੂੰ ਬਿਲਕੁਲ। ਹੂੰ ਹੂੰ
ਜੇ ਅਸੀਂ ਬਾਏ ਰੋਡ ਜਾਂਦੇ ਹੈਗੇ ਆ ਤੇ ਬਾਏ ਰੋਡ ਬਹੁਤ ਖਰਚੇ ਘੱਟ ਜਾਂਦੇ ਆ, ਅਸੀਂ ਫਲਾਈਟ ਰਾਹੀਂ ਜਾਂਦੇ ਆ ਤੇ ਮੈਨੂੰ ਲੱਗਦਾ ਉਹ ਸਾਰੇ ਦਸ ਜਾਂ ਪੰਦਰਾਂ ਮੈਂਬਰ ਦਾ ਖਰਚਾ ਨਹੀਂ ਪੈਂਦਾ ਜਿਹੜਾ ਇੱਕ ਮੈਂਬਰ ਦੇ ਉੱਤੇ ਚੜ੍ਹ ਜਾਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਪਰ ਜੋ ਸਾਨੂੰ ਵਾਹਿਗੁਰੂ ਨੇ ਸੰਗਤ ਜੋ ਸੇਵਾਵਾਂ ਕਰਾ ਵੀ ਰਹੀ ਹੈ ਸਾਡੇ ਕੋਲੋਂ, ਅਸੀਂ ਉਸੇ ਤਰ੍ਹਾਂ ਸੇਵਾਵਾਂ ਆਪਣੀਆਂ ਜਾਰੀ ਰੱਖਾਂਗੇ। ਜਿਵੇਂ ਹੁਣੇ ਤੁਸੀਂ ਦੱਸਿਆ ਕਿ ਇਹ ਸੇਵਾਵਾਂ ਇਸੇ ਤਰ੍ਹਾਂ ਜਾਰੀ ਰੱਖ ਸਕਦੇ ਹਾਂ ਜੇ ਸੰਗਤ ਸਾਨੂੰ ਸਹਿਯੋਗ ਕਰਦੀ ਰਹੇ।
ਠੀਕ ਹੈ ਜੀ, ਬਿਲਕੁਲ ਬਿਲਕੁਲ, ਸੰਗਤ ਦੇ ਸਹਿਯੋਗ ਦੇ ਨਾਲ ਹੀ ਸੇਵਾ ਹੋ ਰਹੀ ਹੈ। ਸੰਗਤ ਜੀ, ਤੁਸੀਂ ਦੇਖਿਆ ਕਿ ਜੋ ਕਿਹਾ ਉਹ ਕਰਕੇ ਦਿਖਾਇਆ, ਝੂਠੇ ਵਾਅਦੇ ਨਹੀਂ, ਝੂਠੇ ਲਾਰੇ ਲੱਪੇ ਨਹੀਂ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਉਹ ਛੇ ਬੱਚੀਆਂ ਨੂੰ ਸਹੀ ਸਲਾਮਤ ਜਿਹੜਾ ਹੈਗਾ Akaal Channel ਨੇ ਆਪਣੀ ਪੁਰਾਣੀ ਜਿਹੜੀ ਹੈਗੀ ਗੁਰੂਆਂ ਦੀ ਬਖਸ਼ੀ ਜਿਹੜੀ ਰੀਤ ਨੂੰ ਨਿਭਾਉਂਦੇ ਹੋਏ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਕਿ ਇੱਕ ਸਿੱਖ ਜਿਹੜਾ ਹੈਗਾ ਕਿਸੇ ਬੱਚੀ ਦੇ ਜੋ ਕਿ ਹੈਗੇ ਜੋ ਬੇਪਤਨੀ ਹੋਣ ਦੇਗਾ, ਉਹਦੀ ਆਬਰੂ ਦੀ ਰਾਖੀ ਕਰੇਗਾ, ਉਹਨੂੰ ਉਹਦੇ ਪਰਿਵਾਰਾਂ ਤੱਕ। ਪੁਰਾਣੇ ਸਮੇਂ ਦੇ ਵਿੱਚ, ਮੁਗਲਾਂ ਦੇ ਸਮੇਂ ਦੇ ਵਿੱਚ ਵੀ ਜੋ ਸਿੱਖ ਹੈਗੇ ਨੇ, ਹਰੀ ਸਿੰਘ ਨਲੂਆ ਵਰਗੇ ਜਰਨੈਲ ਜਿਹੜੇ ਨੇ, ਜੋ ਕਿ ਭਾਰਤ ਦੀਆਂ ਬੱਚੀਆਂ ਨੂੰ, ਹਿੰਦੂ ਦੀ ਜੋ ਬੱਚੀਆਂ ਨੂੰ ਜਿਹੜਾ ਹੈਗਾ ਉਹਨਾਂ ਦੀ ਕੈਦ ਤੋਂ ਛੁਡਾ ਕੇ ਲਿਆਂਦੇ ਰਹੇ ਨੇ, ਆਪਣੇ ਜੇ ਘਰਾਂ ਦੇ ਵਿੱਚ ਵਾਪਸ ਲਿਆਂਦੇ ਰਹੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾਉਂਦੇ ਰਹੇ ਨੇ। ਸੋ ਉਹੀ ਰੀਤ ਨੂੰ ਅੱਗੇ ਤੋਰਦੇ ਹੋਏ ਗੁਰੂ ਕੇ ਸਿੱਖ ਜਿਹੜੇ ਹੈਗੇ ਆ ਅੱਜ ਉਹੀ ਸੇਵਾਵਾਂ ਨਿਭਾ ਰਹੇ ਨੇ। Akaal Channel ਦੇ ਜਿਹੜੇ ਜੋ ਸਿੰਘ ਹੈਗੇ ਨੇ, ਉਹਦੇ ਟੀਮ ਮੈਂਬਰ ਹੈਗੇ ਨੇ ਸਰਦਾਰ ਤੇਜਿੰਦਰ ਸਿੰਘ ਜੀ, ਉਹਨਾਂ ਬੱਚਿਆਂ ਨੂੰ ਘਰਾਂ ਤੱਕ, ਉਹਨਾਂ ਪਰਿਵਾਰਾਂ ਤੱਕ ਛੱਡ ਕੇ ਆ ਰਹੇ ਨੇ। ਸਰਦਾਰ ਅਮਰੀਕ ਸਿੰਘ ਕੂਨਰ ਨੇ ਇੱਕ ਮਿੰਟ ਨਹੀਂ ਲਾਇਆ ਫੈਸਲਾ ਲੈਣ ਦੇ ਵਿੱਚ ਕਿ ਉਹਨਾਂ ਬੱਚਿਆਂ ਨੂੰ ਜ਼ਰੂਰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਏ। ਆਪ ਸਾਰੀ ਸੰਗਤ ਦੇ ਸਹਿਯੋਗ ਤੋਂ ਬਿਨਾਂ ਇਹ ਸੇਵਾਵਾਂ ਨਹੀਂ ਚੱਲ ਸਕਦੀਆਂ। ਸੰਗਤ ਜੀ, ਇਸ ਤੋਂ ਵੱਧ ਚੜ੍ਹ ਕੇ ਆਪ ਜੀ ਇਸ ਮੁਹਿੰਮ ਨੂੰ ਸਪੋਰਟ ਕਰੋ ਔਰ ਆਪਣਾ ਦਸਵੰਧ ਦੇ ਕੇ ਆਪ ਜੀ ਸਫਲਾ ਕਰੋ। ਸਰਦਾਰ ਤੇਜਿੰਦਰ ਸਿੰਘ ਜੀ, ਕੋਈ ਅਖੀਰ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਗੁਰਪ੍ਰੀਤ, ਸੇਵਾ ਜਿਹੜੀ ਹੈਗੀ ਹੈ ਨਾ, ਜੇ ਆਪਾਂ ਥੋੜਾ ਪਿੱਛੇ ਝਾਤ ਮਾਰਦੇ ਹਾਂ ਤੇ ਸਾਨੂੰ ਤੇ ਗੁੜਤੀ ਇੱਥੋਂ ਮਿਲੀ ਹੈਗੀ ਆ। ਜੇ ਜੇ ਹੁਣ ਤੁਸੀਂ ਮੁਗਲਾਂ ਦੀ ਗੱਲ ਕੀਤੀ ਸੀ, ਜਦੋਂ ਮੁਗਲਾਂ ਨੇ ਕਹਿਰ ਕਮਾਏ ਸੀ ਨਾ, ਉਦੋਂ ਹਿੰਦੂਆਂ ਵਾਸਤੇ ਸਾਡੇ ਗੁਰੂ ਸਾਹਿਬ ਨੇ ਬਲੀ ਦਾਨ ਦਿੱਤਾ ਸੀ ਆਪਣਾ।
ਹਾਂਜੀ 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 ਹਾਂਜੀ
ਉਸ ਬਲੀਦਾਨ ਸਾਰੀ ਦੁਨੀਆ ਯਾਦ ਕਰਦੀ ਆ।
ਹੂੰ ਹੂੰ
ਤੇ ਜੇ ਅੱਜ ਦੂਜਾ ਉਲਟ ਸਾਡੇ ਕੁਝ ਹਿੰਦੂ ਭਰਾ, ਬੇਸ਼ੱਕ ਮੈਂ ਸਾਰੇ ਤਬਕੇ ਦੀ ਨਹੀਂ ਗੱਲ ਕਰੂੰਗਾ, ਪਰ ਫਿਰ ਕਿਸੇ ਵੀ ਧਰਮ ਦੇ ਸਾਰੇ ਮਾੜੇ ਨਹੀਂ ਕਹਿ ਸਕਦੇ।
ਹੂੰ
ਜੇ ਮੁਗਲ ਸੀ ਤਾਂ ਮੁਗਲ ਸਾਰੇ ਮਾੜੇ ਨਹੀਂ ਸੀ। ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਸੀ, ਭਾਈ ਮਰਦਾਨਾ ਜੀ ਗੁਰੂ ਸਾਹਿਬ ਦੇ ਨਾਲ ਚੱਲਦੇ ਸੀ।
ਬਿਲਕੁਲ ਬਿਲਕੁਲ ਹੂੰ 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 ਹੂੰ
ਕੁਛ ਚੰਦ ਬੰਦੇ ਹੁੰਦੇ ਆ, ਜਿਵੇਂ ਪਹਿਲੋਂ ਜ਼ਿਕਰ ਕੀਤਾ ਸੀ, ਜਿਹਦਾ ਕਰਕੇ ਉਹ ਕੌਮਾਂ ਦੇ ਨਾਮ ਖਰਾਬ ਕਰ ਦਿੰਦੇ ਆ। ਇਹੋ ਇਹੋ ਹੁਣ ਦੂਜੇ ਭਾਈਚਾਰਾ ਸਾਨੂੰ, ਜੇ ਉਸ ਟਾਈਮ ਦੇ ਉੱਤੇ ਮੁਗਲਾਂ ਦੇ ਕੋਲੋਂ ਇਹਨਾਂ ਬੱਚਿਆਂ ਨੂੰ ਬਚਾਇਆ ਗਿਆ ਸੀ, ਤਾਂ ਉਲਟ ਇਸ ਟਾਈਮ ਦੇ ਉੱਤੇ ਕੁਛ ਹਿੰਦੂ ਤਬਕੇ ਤੋਂ ਇਹ ਕੀਤਾ ਜਾ ਰਿਹਾ। ਉਹਨਾਂ ਥਰੂ ਵੀ, ਉਹਨਾਂ ਕੋਲੋਂ ਵੀ ਇਹਨਾਂ ਬੱਚਿਆਂ ਨੂੰ ਦੂਰ ਕਰਕੇ ਸੇਫ ਉਹਨਾਂ ਦੇ ਘਰਾਂ ਤੱਕ, ਪਰਿਵਾਰ ਤੱਕ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਸੌਂਪੀ ਹੈਗੀ ਆ, ਉਹ ਆਪਾਂ ਬਖੂਬੀ ਨਿਭਾਵਾਂਗੇ ਵੀ।
ਬਿਲਕੁਲ ਹੂੰ
ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਇਸੇ ਤਰ੍ਹਾਂ ਡਟੀਆਂ ਵੀ ਰਹਿਣਗੀਆਂ। ਉਹ ਕਿਸੇ ਤਰ੍ਹਾਂ ਦਾ ਮਾਹੌਲ ਸੀ, ਉਹ ਭਾਵੇਂ ਸਵੇਰ ਦੇ ਟਾਈਮ ਵੀ ਪਹਿਲਾਂ ਦੱਸ ਕਿ ਬੇਸ਼ੱਕ ਉਹ ਹੋਇਆ ਅਟੈਕ ਤੋਂ ਬਾਅਦ ਦੇ ਵਿੱਚ ਜਾਂ ਸਰਜੀਕਲ ਸਟ੍ਰਾਈਕ ਮੈਂ ਗੱਲ ਕਰ, ਬੇਸ਼ੱਕ ਉਹ ਹਾਲਾਤ ਸਾਰੇ ਪਾਸੇ ਤਣਾਅਪੂਰਨ ਆ, ਪਰ ਜੇ ਹਾਲਾਤਾਂ ਵਾਲੇ ਪਾਸੇ ਜਾਈਏ ਨਾ, ਤੇ ਸ਼ਾਇਦ ਹੋ ਸਕਦਾ ਕਿ ਛੇ ਬੱਚੀਆਂ ਉਹ ਅੱਜ ਵੀ ਅੰਬਾਲੇ ਦੀ ਧਰਤੀ ਤੇ ਬੈਠੀਆਂ ਹੁੰਦੀਆਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਜੇ ਆਪਾਂ ਸਾਢੇ ਤਿੰਨ ਵਜੇ ਦੇ ਆਪਾਂ ਹਾਲਾਤ ਵੇਖਦੇ ਕਿ ਸਾਢੇ ਤਿੰਨ ਸਰਜੀਕਲ ਸਟ੍ਰਾਈਕ ਹੋ ਗਈ, ਉਸ ਤੋਂ ਬਾਅਦ ਫਲਾਈਟਾਂ ਵੀ ਬੰਦ ਹੋ ਸਕਦੀਆਂ। ਹੋ ਸਕਦਾ ਮੈਨੂੰ ਇਕੱਲੇ ਨੂੰ ਵਾਪਸੀ ਆਉਣਾ ਗੁਰਪ੍ਰੀਤ ਕੋਈ ਔਖੀ ਗੱਲ ਨਹੀਂ ਸੀ, ਪਰ ਛੇ ਬੱਚੇ ਨੂੰ ਲੈ ਕੇ ਜਾਣ ਵਾਸਤੇ ਬਹੁਤ ਔਖਾ ਸੀ।
ਬਿਲਕੁਲ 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 ਬੜੇ ਹੌਸਲੇ।
ਇੰਨੀ ਸਾਨੂੰ ਖੁਸ਼ੀ ਸੀ ਕਿ ਮੇਰੀ ਵਾਪਸੀ ਮੈਂ ਬੱਸ ਰਾਹੀਂ ਆ ਜਾਊਂਗਾ, ਮੈਂ ਦੋ ਉੱਤੇ ਰਹਿ ਸਕਦਾ ਵਾਂ, ਪਰ ਉਹ ਬੱਚਿਆਂ ਨੂੰ ਸੇਫ ਮੈਨੂੰ ਲੱਗਦਾ ਸੀ ਕਿ ਸੀ, ਉਹ ਸੇਫ ਨਹੀਂ ਸੀ ਉੱਥੇ, ਉਹ ਕਹਿ ਰਹੇ ਸੀ ਬਾਹਰ ਹੀ ਪਹੁੰਚਾ ਦਿਓ। ਉਹ ਸਾਡੀ ਜ਼ਿੰਮੇਵਾਰੀ ਸੀ, ਉਹ ਅਸੀਂ ਨਿਭਾਤੀ ਸੀ। ਵਾਹਿਗੁਰੂ ਕਿਰਪਾ ਰੱਖੇ, ਬਲ ਬਖਸ਼, ਸੇਵਾਵਾਂ ਸਾਡੇ ਕੋਲ ਇਸੇ ਤਰ੍ਹਾਂ ਲੈਂਦਾ ਰਹੇ। ਤੇ ਜੇ ਮੈਂ
ਬਿਲਕੁਲ ਜੀ, ਕਿਉਂਕਿ ਹੋਰ ਵੀ ਅਜੇ ਬਹੁਤ ਬੱਚੀਆਂ ਨੇ ਜਿਨ੍ਹਾਂ ਦੇ ਸਾਨੂੰ ਕਾਲ ਆ ਰਹੇ ਨੇ, ਹੋਰ ਵੀ ਬਹੁਤ ਨੌਜਵਾਨ ਵੀ ਨੇ, ਹੋਰ ਮੁੰਡੇ ਵੀ ਨੇ ਜਿਨ੍ਹਾਂ ਦੇ ਸਾਨੂੰ ਕਾਲ ਆ ਰਹੀ ਹੈ, ਉਹ ਘਰ ਜਾਣਾ ਚਾਹੁੰਦੇ ਨੇ। ਪਰ ਸੰਗਤ ਜੀ, ਆਪ ਜੀ ਦੇ ਸਹਿਯੋਗ ਤੋਂ ਬਿਨਾਂ ਇਹ ਮੁਹਿੰਮ ਅੱਗੇ ਨਹੀਂ ਤੁਰ ਸਕਦੀ। ਸੋ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਦਿਓ ਤਾਂ ਕਿ ਉਹਨਾਂ ਲੋਕਾਂ ਨੂੰ ਆਪਣੇ ਘਰਾਂ ਤੱਕ ਪਹੁੰਚਾਇਆ ਜਾ ਸਕੇ, ਉਹਨਾਂ ਨੂੰ ਰੈਸਕਿਊ ਕੀਤਾ ਜਾ ਸਕੇ। ਸੋ ਸੰਗਤ ਜੀ, ਬਹੁਤ ਬਹੁਤ ਧੰਨਵਾਦ ਕਰਦੇ ਸਰਦਾਰ ਤਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸ਼੍ਰੀਨਗਰ ਤੋਂ ਸਾਡੇ ਨਾਲ ਜੁੜੇ ਹੋਏ ਹੋ। ਥੋੜੇ ਟਾਈਮ ਬਾਅਦ ਜਿਹੜੀ ਹੈਗੀ ਤੁਹਾਡੀ ਫਲਾਈਟ ਹੈਗੀ ਹੈ ਵਾਪਸੀ ਦੀ। ਆਪਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਾਂਗੇ ਕਿ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹੋ, ਹੋਰ ਅੰਗ ਸੰਗ ਗੁਰੂ ਸਾਹਿਬ ਸਹਾਈ ਹੋ ਕੇ ਤੁਹਾਨੂੰ ਸਹੀ ਸਲਾਮਤ ਆਪਣੇ ਘਰਾਂ ਦੇ ਵਿੱਚ ਪਹੁੰਚਾਉਣ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਸਰਦਾਰ ਤਜਿੰਦਰ ਸਿੰਘ ਜੀ। ਗੁਰੂ ਫਤਿਹ ਦੀ ਸਾਂਝ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਦੇਖਦੇ ਰਹੋ ਜੀ Akaal Channel.
Akaal Channel ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।